ਅੱਜ ਆਪਾਂ ਸਾਰੇ ਆਪਣੇ ਬਹੁਤ ਸਤਿਕਾਰਯੋਗ, ਬਹੁਤ ਆਦਰਨੀਯ, ਪੰਜਾਬ ਦੀ ਸ਼ਾਨ ਬੀਬੀ ਰਜਿੰਦਰ ਕੌਰ ਜੀ ਭੱਠਲ, former Chief Minister Punjab, former President Punjab Pradesh Congress, former Leader of Opposition, ਉਹਨਾਂ ਦੇ ਗ੍ਰਹਿ ਤੇ ਅੱਜ ਸਾਰੇ ਇਕੱਤਰ ਹੋਏ। ਮੇਰੀਆਂ ਬਹੁਤ ਸਾਰੀ ਸਤਿਕਾਰਯੋਗ ਬੀਬੀਆਂ, ਭੈਣਾਂ, ਆ ਸਾਰਾ ਪੰਡਾਲ ਭਰਿਆ ਪਿਆ। ਇੱਕ ਵਾਰ ਮੀਡੀਆ ਨੂੰ ਕਹੂੰਗਾ, ਇੱਕ ਵਾਰੀ ਪੰਡਾਲ ਵਾਲੇ ਪਾਸੇ ਵੀ ਜ਼ਰਾ ਗੇੜਾ ਕਢਾ ਦਿਓ, ਆਡੀਅੰਸ ਨੂੰ ਸਾਰੀ ਨੂੰ ਦੇਖ ਲੈਣਗੇ। ਸਾਰਾ ਪੱਗ ਬੰਨ੍ਹ ਇਕੱਠ, ਜਿੱਦਾਂ ਮੇਰੇ ਛੋਟੇ ਵੀਰ ਰਾਹੁਲ ਸਿੱਧੂ ਨੇ ਕਿਹਾ ਵਾ ਕਿ ਇਹ ਸਾਡਾ ਆਪਣਾ ਪਰਿਵਾਰ ਹੈ। ਮੈਂ ਇਹਦੇ ਜਜ਼ਬਾਤ, ਇਹਦੇ ਚਿਹਰੇ ਦੇ ਰਿਐਕਸ਼ਨਸ ਦੇਖ ਰਿਹਾ ਸੀਗਾ। ਇਹ ਤੁਹਾਡੇ ਨਾਲ ਤੁਹਾਡਾ ਪੁੱਤ ਬਣ ਕੇ, ਤੁਹਾਡਾ ਭਰਾ ਬਣ ਕੇ ਔਰ ਤੁਹਾਡਾ ਇੱਕ ਅੱਛਾ ਅਹ, ਹਲੀਮੀ ਵਾਲਾ ਨੁਮਾਇੰਦਾ ਬਣ ਕੇ ਇਹ ਚੱਲੇਗਾ। ਮੈਂ ਇਹਦੇ ਚਿਹਰੇ ਤੇ ਇਹਦੇ ਹਾਵ ਭਾਵ, ਇਹਦੀ ਬਾਡੀ ਲੈਂਗੁਏਜ ਦੇਖ ਕੇ ਤੁਹਾਨੂੰ ਮੈਂ ਯਕੀਨ ਦਿਵਾਉਣ ਵਾਸਤੇ ਆਇਆ। ਔਰ ਔਰ ਆ ਜਿਹੜੇ ਤੁਸੀਂ ਇੱਥੇ ਬੈਠੇ ਹੋ ਚੰਗੇ ਚੰਗੇ ਸੱਜਣਾ, ਦੇਖੋ ਜਿਹੜੇ ਕਾਉਂਸਲਰ ਸਾਰੇ ਭੁੰਜੇ ਬੈਠੇ ਨੇ ਆਣ ਕੇ, ਐਡੀ ਵੱਡੀ ਤਾਦਾਦ ਵਿੱਚ ਮੀਡੀਆ ਸਾਡਾ ਸਤਿਕਾਰਯੋਗ ਇੱਥੇ ਖੜੇ ਨੇ। ਸਭ ਤੋਂ ਪਹਿਲਾਂ ਮੈਂ ਤੁਹਾਡਾ ਜਿੱਥੇ ਸ਼ੁਕਰੀਆ ਅਦਾ ਕਰਦਾ, ਉੱਥੇ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਾਈ ਸਾਲ ਪਹਿਲਾਂ ਉੱਨੀ ਸੌ ਸਤਾਨਵੇਂ ਚ ਮੈਨੂੰ ਬੀਬੀ ਰਜਿੰਦਰ ਕੌਰ ਭੱਠਲ ਉਸ ਵਕਤ ਮੁੱਖ ਮੰਤਰੀ ਸੀਗੇ, ਚੋਣਾਂ ਸ਼ੁਰੂ ਹੋਣ ਲੱਗੀਆਂ ਸੀ ਚੰਦ ਦਿਨ ਪਹਿਲਾਂ। ਗੁਲਾਮ ਨਬੀ ਆਜ਼ਾਦ ਸਾਡੇ ਜਿਹੜੇ ਉਹ ਜਨਰਲ ਸੈਕਟਰੀ ਸੀ ਪੰਜਾਬ ਦੇ ਇੰਚਾਰਜ, ਤੇ ਇਹਨਾਂ ਨੇ ਮੈਨੂੰ ਪ੍ਰੇਰ ਕੇ ਕਾਂਗਰਸ ਪਾਰਟੀ ਜੁਆਇਨ ਕਰਾਈ ਤੇ ਭੁਲੱਥ ਇਲਾਕੇ ਤੋਂ ਟਿਕਟ ਇਹਨਾਂ ਨੇ ਦਵਾਈ ਸੀ। ਭਾਵ ਕਹਿਣ ਤੋਂ ਕਿ ਜਿਹੜੀ ਸ਼ੁਰੂਆਤ ਮੇਰੀ ਜ਼ਿੰਦਗੀ ਦੀ ਪੋਲੀਟੀਕਲ ਕੈਰੀਅਰ ਦੀ ਕਰਾਈ, ਉਹ ਇਹਨਾਂ ਦੀ ਬਦੌਲਤ ਹੋਈ ਹੈ। ਫਿਰ ਅਸੀਂ ਸਤਾਈ ਸਾਲ, ਇੱਕ ਮਿੰਟ ਬੇਟੇ, ਇੱਕ ਮਿੰਟ ਜ਼ਰਾ ਨਾਰੇ ਘਟਾ ਦਿਓ, ਬਾਅਦ ਚ ਕਰ ਦਿਓ। ਆਪਾਂ ਸਾਰੇ ਫਿਰ ਸਤਾਈ ਸਾਲ ਤੋਂ ਮੈਂ ਲਗਾਤਾਰ ਜਦੋਜਹਿਦ ਕਰਦਾ ਰਿਹਾ। ਮੈਂ ਪਿਛਲੇ ਸਤਾਈ ਸਾਲ ਚਾਰ ਸਰਕਾਰਾਂ ਦਾ ਸੰਤਾਪ ਹੰਢਾਇਆ ਵਾ। ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ, ਸ਼੍ਰੋਮਣੀ ਮੈਂ ਲਾਹ ਦਿੰਨਾ ਵਾ ਤੇ ਅਕਾਲੀ ਦਲ ਹਟਾ ਦੇਣਾ, ਸੁਖਬੀਰ ਤੇ ਬਾਦਲ ਵੱਡੇ ਦੀ ਸਰਕਾਰ। ਉਹਨਾਂ ਨੇ ਸਿਰਫ ਇਸ ਕਰਕੇ ਮੈਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਕਿ ਇਹ ਸਾਡਾ ਵਿਰੋਧ ਕਰਦਾ ਵਾ ਔਰ ਨਿਤ ਦਿਨ ਸਾਨੂੰ ਪਰੇਸ਼ਾਨ ਕਰਦਾ। ਜਦੋਂ ਕਿਸੇ ਬੰਦੇ ਦੇ ਕੋਲ ਕੋਈ ਬਾਦਲੀਲ ਜਵਾਬ ਨਹੀਂ ਹੁੰਦਾ, ਫਿਰ ਤੁਹਾਡੇ ਗਲ ਪੈਂਦਾ ਵਾ। ਤੇ ਸਰਕਾਰਾਂ ਦਾ ਗਲ ਪੈਣ ਦਾ ਤਰੀਕਾ ਹੁੰਦਾ ਕਿ ਉਹਦੀ ਪੁਲਿਸ ਉਹਦੇ ਕੋਲ ਆ, ਤੰਤਰ ਉਹਦੇ ਕੋਲ ਆ, ਜਿੰਨਾ ਮਰਜ਼ੀ ਝੂਠਾ ਕੇਸ ਬਣਾ ਲਓ, ਜੋ ਮਰਜ਼ੀ ਬਣਾ ਦਿਓ। ਤੁਸੀਂ ਸਾਰੇ ਅੱਛੀ ਤਰ੍ਹਾਂ ਪੁਲਿਸ ਜਿਹੜਾ ਹੈ ਆਪਣਾ ਇਸ ਵਕਤ ਵਾਤਾਵਰਨ ਹੈ ਪੰਜਾਬ ਦਾ, ਤੁਸੀਂ ਉਹਦੀ ਕ੍ਰੈਡੀਬਿਲਿਟੀ, ਉਹਦੀ ਜੋ ਇਸ ਵਕਤ ਉਹਦੀ ਇੱਕ ਕਿਸਮ ਦੀ ਅਹ, ਅਹ, ਪੁਲਿਸ ਦਾ ਜਿਹੜਾ ਰਵੱਈਆ ਵਾ, ਉਹ ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ, ਬਹੁਤ ਸਾਰਿਆਂ ਨੇ ਭੋਗਿਆ ਵੀ।
ਚਲੋ, ਜਦੋਂ ਉਹਨਾਂ ਦੀ ਸਰਕਾਰ ਚਲੇ ਗਈ, ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆ ਗਈ। ਮੈਂ ਲੀਡਰ ਆਫ ਆਪੋਜੀਸ਼ਨ ਬਣ ਗਿਆ ਆਹੀ ਬੋਕਰ ਪਾਰਟੀ ਤੋਂ। ਗਲਤੀ ਸੀ ਮੇਰੀ, ਮੈਂ ਜਾਣਾ ਨਹੀਂ ਸੀ ਚਾਹੀਦਾ ਜ਼ਿੰਦਗੀ 'ਚ। ਮੈਨੂੰ ਪਤਾ ਨਹੀਂ ਸੀਗਾ ਕਿ ਜਿਹੜੇ ਕੇਜਰੀਵਾਲ ਹੋਣੀ ਇਹ ਦੋਹਰੇ ਚਿਹਰੇ ਤੇ ਡਬਲ ਫੈਸੇਟਡ ਕਹਿੰਦੇ ਨੇ ਅੰਗਰੇਜ਼ੀ 'ਚ, ਤੇ ਇਹ ਦੋਗਲੇ ਕਿਰਦਾਰ ਦੇ ਬੰਦੇ ਨੇ। ਪਰ ਚਲੋ, ਮੈਂ ਚਲੇ ਗਿਆ ਤੇ ਜਦੋਂ ਉੱਥੇ ਇੱਕ ਬਹੁਤ ਵੱਡਾ ਮਸਲਾ ਖੱਡਾਂ ਦਾ ਉੱਠਿਆ ਤੇ ਮੈਂ ਆਪਣੀ ਜ਼ਿੰਦਗੀ ਦਾ ਜਿੱਦਾਂ ਮੈਂ ਕੰਮ ਕਰਦਾ ਸੀਗਾ, ਮੈਂ ਆਪਣਾ ਜ਼ਿੰਮੇਵਾਰੀ ਨਿਭਾਉਂਦਿਆਂ ਉਸ ਵਕਤ ਪੰਜਾਬ ਦੀ ਹਿਫਾਜ਼ਤ ਕੀਤੀ। ਮੈਂ ਕਿਸੇ ਵਜ਼ੀਰ ਨਾਲ ਨਹੀਂ ਖੜਾ ਹੋਇਆ, ਮੈਂ ਕਿਸੇ ਮੁੱਖ ਮੰਤਰੀ ਦਾ ਨਹੀਂ ਖੜਾ ਹੋਇਆ, ਨਾ ਮੈਂ ਉਹ ਤੋਂ ਡਰਿਆ ਤੇ ਮੈਂ ਆਪਣਾ ਕਰਦੇ ਕਰਦੇ ਕੰਮ, ਅਮਰਿੰਦਰ ਸਿੰਘ ਨੂੰ ਸ਼ਰਮਿੰਦਗੀ ਹੋਈ, ਇੱਕ ਮਿਨਿਸਟਰ ਨੂੰ ਉਹਨੂੰ ਕੱਢਣਾ ਪਿਆ, ਉਹਨਾਂ ਨੇ ਮੇਰੇ ਤੇ ਹਮਲਾ ਕਰ ਦਿੱਤਾ, ਮੇਰਾ ਨਾਮ ਜੋੜ ਦਿੱਤਾ। ਇੱਥੇ ਜਲਾਲਾਬਾਦ ਤਿੰਨ ਸੌ ਕਿਲੋਮੀਟਰ ਦੂਰ ਭੁਲੱਥ ਤੋਂ ਇੱਕ ਬਹੁਤ ਜਿਹੜਾ ਜਿਹੜਾ ਕਿਸੇ ਵੇਲੇ ਅਕਾਲੀਆਂ ਨੇ ਮਸਲਾ ਜੋੜਿਆ ਸੀ, ਉਹੀ ਉਹਨਾਂ ਨੇ ਚੱਕ ਕੇ ਐਨਡੀਪੀਐਸ ਕੇਸ ਦੇ ਵਿੱਚ ਮੈਨੂੰ ਤਲਬ ਕਰਾ ਲਿਆ ਅਦਾਲਤ ਚੋਂ। ਲੰਬੀ ਗੱਲ ਆ, ਅਦਾਲਤ ਨੇ ਮੈਨੂੰ, ਸੁਪਰੀਮ ਕੋਰਟ ਨੇ ਉਹਦੇ ਵਿੱਚ ਰਾਹਤ ਦੇ ਦਿੱਤੀ। ਤੀਸਰਾ ਹਮਲਾ ਮੇਰੇ ਤੇ ਬੀਜੇਪੀ ਨੇ ਕੀਤਾ ਜਦੋਂ ਦੋ ਹਜ਼ਾਰ ਇੱਕੀ ਚ ਬਾਈ ਦੀਆਂ ਚੋਣਾਂ ਤੋਂ ਐਨ ਤਿੰਨ ਮਹੀਨੇ ਪਹਿਲਾਂ, ਕਿਉਂਕਿ ਮੈਂ ਕਿਸਾਨੀ ਅੰਦੋਲਨ ਦੀ ਲੜਾਈ ਲੜਦਾ ਸੀਗਾ। ਨਵਰੀਤ ਡਿਬਡਿਬਾ ਮਾਰਿਆ ਗਿਆ ਉਹ ਟਰੈਕਟਰ ਪਰੇਡ 'ਚ ਵਿਚਾਰਾ। ਮੈਂ ਉਹਦੇ ਉੱਥੇ ਭੋਗ ਤੇ ਗਿਆ, ਉਹਨਾਂ ਦਾ ਪਿੰਡ ਆ ਡਿਬਡਿਬਾ ਰੁਦਰਪੁਰ ਦੇ ਵਿੱਚ। ਮੇਰਾ ਮੈਂ ਕਿਹੜਾ election ਲੜਨੀ ਸੀ ਰੁਦਰਪੁਰ ਤੋਂ? ਔਰ ਇਸੇ ਤਰ੍ਹਾਂ ਨਾਲ ਹੀ ਬਹੁਤ ਸਾਰੇ ਕਿਸਾਨ ਮਾਰੇ ਗਏ, ਬਹੁਤ ਜ਼ੁਲਮ ਢਾਇਆ ਬੀਜੇਪੀ ਨੇ। ਮੈਂ ਸਭ ਦਾ ਵਿਰੋਧ ਕੀਤਾ। ਮੈਂ ਜਿਹੜਾ ਕਾਲਾ ਕਾਨੂੰਨ ਲੱਗਿਆ ਉਸ ਵਕਤ ਯੂਏਪੀਏ ਕਹਿੰਦੇ ਸੀ, ਯੂਆਪਾ ਕਹਿੰਦੇ ਨੇ, ਜਿਹੜਾ ਕਿਸੇ ਵੇਲੇ ਟਾਡਾ ਹੁੰਦੀ ਸੀ, ਜਦੋਂ ਉਹ ਲਾਈ ਗਈ ਤੇ ਉਹਦੇ 'ਚ ਮੈਨੂੰ ਕੁਝ ਗਰੀਬ ਪਰਿਵਾਰ, ਬਿਲਕੁਲ ਅੱਤ ਗਰੀਬ ਦਲਿਤ ਸੀਗੇ, ਉਹ ਇਦਾਂ ਦੇ ਗਰੀਬ ਸੀਗੇ ਕਿ ਉਹ ਆਪਣਾ ਵਕੀਲ ਵੀ ਖੜਾ ਨਹੀਂ ਕਰ ਸਕਦੇ ਸੀ। ਮੈਨੂੰ ਉਹਨਾਂ ਤੇ ਬੜਾ ਮੈਨੂੰ ਮਹਿਸੂਸ ਹੋਇਆ ਕਿ ਕਿਹੋ ਜਿਹਾ ਸਾਡਾ ਸੂਬਾ ਜਿਹੜਾ ਆਪਣੇ ਹੀ ਗਰੀਬਾਂ ਨੂੰ ਆਹ ਕਾਲੇ ਵੱਡੇ ਕਾਨੂੰਨਾਂ, ਜਿਨ੍ਹਾਂ ਦੀ ਕੋਈ ਨਾ ਦਲੀਲ ਨਾ ਕੋਈ ਅਪੀਲ, ਫੜ ਕੇ ਅੰਦਰ ਦਿੱਤਾ। ਇੱਕ ਮੁੰਡਾ ਮਜੀਠੇ ਦਾ ਸੀਗਾ, ਐਫ ਆਈ ਆਰ ਹੋਈ ਸੀ ਸਮਾਣੇ ਥਾਣੇ ਵਿੱਚ ਸਦਰ 'ਚ। ਉਹ ਮੈਂ ਇੱਕ ਐਫ ਆਈ ਆਰ ਚੱਕੀ, ਉਹਦੇ 'ਚ ਛੇ ਮੁੰਡੇ ਸੀਗੇ ਬੇਗੁਨਾਹ। ਮੈਂ ਕਿਹਾ ਪਹਿਲਾਂ ਜਾ ਕੇ ਇਹਨਾਂ ਦੇ ਪਿੰਡ ਵਿੱਚ ਚੈੱਕ ਕਰਾਂ। ਇੱਕ ਮਜੀਠੇ ਦਾ ਸੀ, ਇੱਕ ਨਵਾਂ ਸ਼ਹਿਰ ਦਾ ਸੀਗਾ। ਜੋੜਿਆ ਕਿੱਥੋਂ ਕਿੱਥੋਂ ਦੇਖੋ ਜੋੜੇ। ਦੋ ਮੁੰਡੇ ਸੀਗੇ, ਇੱਕ ਮੁੰਡਾ ਸੀਗਾ ਸੇਹਰਾ ਪਿੰਡ ਆ, ਸੇਹਰਾ ਤੇ ਸੇਰੀ ਆ ਪਟਿਆਲੇ ਦੇ ਲਾਗੇ। ਮੈਂ ਉਹਨਾਂ ਦੇ ਪਿੰਡ ਪਹੁੰਚਿਆ, ਡਾਕਟਰ ਗਾਂਧੀ ਮੇਰੇ ਨਾਲ ਹੀ ਉੱਥੇ। ਅਸੀਂ ਇਦਾਂ ਹੀ ਇੱਕ ਸੱਥ ਲਾਈ, ਉਹਨਾਂ ਤੋਂ ਗਵਾਹੀ ਲਈ ਪੰਚਾਇਤ ਤੋਂ, ਕਹਿੰਦੇ ਚੱਕਿਆ ਘਰੋਂ ਆ ਮੁੰਡੇ ਨੂੰ ਤੇ ਦਿਖਾਤਾ ਸਮਾਣਾ ਸਦਰ ਪੁਲਿਸ ਸਟੇਸ਼ਨ ਦੇ ਨਾਕੇ ਤੋਂ। ਝੂਠਾ ਹੋ ਗਿਆ ਨਾ, ਜਦ ਜਦ ਤੁਸੀਂ ਚੱਕਿਆ ਹੀ ਘਰੋਂ ਆ, ਤੁਸੀਂ ਉਹਦੀ ਅਰੈਸਟ ਹੀ ਗਲਤ ਜਗ੍ਹਾ ਤੋਂ ਦਿਖਾ ਰਹੇ ਆ। ਇੱਕ ਮੁੰਡਾ ਇੱਥੇ ਅਚਾਨਕ ਪਿੰਡ ਹੈ ਮਾਨਸਾ ਦੇ ਵਿੱਚ ਅਚਾਨਕ, ਉਹ ਦਿਹਾੜੀਦਾਰ ਸੀ ਮੁੰਡਾ, ਮੈਂ ਪਤਾ ਕਰਾਇਆ। ਔਰ ਜੋੜ ਰਹੇ ਕਿਹਦੇ ਨਾਲ ਸੀ ਉਹਨਾਂ ਨੂੰ? ਯੂਆਪਾ ਇਸ ਕਰਕੇ ਲਾਈ ਕਿ ਆਖੇ ਜੀ ਦੇਸ਼ ਨੂੰ ਤੋੜਨ ਦੇ ਸਾਜ਼ਿਸ਼ ਵਿੱਚ ਇਹ ਖਾਲਿਸਤਾਨੀ ਨੇ। ਤੇ ਜਦੋਂ ਮੈਂ ਅਚਾਨਕ ਪਿੰਡ ਦੇ ਮੁੰਡੇ ਦੇ ਜਾ ਕੇ ਪਤਾ ਕਰਾਇਆ, ਉਹ ਕਹਿੰਦੇ ਜੀ ਇਹ ਤਾਂ ਇਹ ਤਾਂ ਵਿਚਾਰਾ ਦਿਹਾੜੀਆਂ, ਇਹਨੂੰ ਤਾਂ ਪੰਜਾਬੀ ਵੀ ਨਹੀਂ ਚੱਜ ਨਾਲ ਬੋਲਣੀ ਆਉਂਦੀ, ਇਹ ਤਾਂ ਇਹ ਤਾਂ ਬੀੜੀਆਂ ਪੀਂਦਾ ਵਾ। ਹੁਣ ਬੀੜੀਆਂ ਪੀਣ ਵਾਲਾ ਖਾਲਿਸਤਾਨ ਮੰਗ ਸਕਦਾ ਮੇਰੇ ਵੀਰੋ? ਸਿਰਫ ਇਸ ਕਰਕੇ ਉਹਨਾਂ ਨੇ ਇਦਾਂ ਦੇ ਬੰਦੇ ਗੰਢੇ ਕਿ ਅਸੀਂ ਆਪਣੀ ਨਫਰੀ ਪੂਰੀ ਕਰ ਦਈਏ, ਅਸੀਂ ਕੇਂਦਰ ਸਰਕਾਰ ਨੂੰ ਦੱਸ ਦਈਏ ਕਿ ਅਸੀਂ ਯੂਆਪਾ ਲਾਤਾ ਵਾ।
ਤੇ ਇਹ ਬੋਲਣ ਜੋਗੇ ਵੀ ਨਹੀਂ, ਇਹ ਵਕੀਲ ਵੀ ਕਰਨ ਜੋਗੇ ਨਹੀਂਗੇ, ਤੇ ਸਾਡੀ ਗੱਲ ਵੀ ਪੂਰੀ ਹੋ ਜੂਗੀ ਤੇ ਸਾ- ਸਾਨੂੰ ਕੋਈ ਚੁਣੌਤੀ। ਮੈਂ ਸਭ ਦੀ ਲੜਾਈ ਲੜ ਕੇ ਯੁਆਪਾ ਦੀ, ਉਹ ਸਾਰੇ ਪੰਜ ਛੇ ਮੁੰਡੇ ਸੀਗੇ ਜਿਹੜੇ ਜਿਨ੍ਹਾਂ ਨੂੰ ਕਦੀ ਮੇਰੇ ਖਿਆਲ ਘੱਟੋ ਘੱਟ ਦੋ ਤਿੰਨ ਸਾਲ ਬਾਹਰ ਨਹੀਂ ਸੀ ਕੱਢਣ ਦੇਣਾ ਸਰਕਾਰ ਨੇ, ਉਹ ਸਾਰੇ ਮੈਂ ਛੁਡਾ ਕੇ ਲੈ ਕੇ ਗਿਆ ਉਹਨਾਂ ਦੇ ਘਰਾਂ ਵਿੱਚ ਵਾਪਸ। ਉਸ ਨਾਲ ਕੀ ਹੋਇਆ? ਉਸ ਨਾਲ ਕੀ ਹੋਇਆ? ਮੈਂ ਬੀਜੇਪੀ ਦੇ ਨਿਸ਼ਾਨੇ ਤੇ ਆ ਗਿਆ। ਉਹਨਾਂ ਨੇ ਕਿਹਾ, ਇਹ ਕਿਹੜਾ ਬੰਦਾ ਵਾ ਜਿਹੜਾ ਪੰਜਾਬ ਦੇ ਵਿੱਚ ਸਾਨੂੰ ਚੁਣੌਤੀ ਦੇ ਰਿਹਾ ਵਾ ਬੀਜੇਪੀ ਦੀ ਕੇਂਦਰ ਸਰਕਾਰ ਨੂੰ, ਅਸੀਂ ਯੁਆਪਾ ਲਾਉਣੀ ਆ, ਅਸੀਂ ਐਨਆਈਏ ਚਲਾਉਣੀ ਵਗੈਰਾ ਵਗੈਰਾ। ਉਹਨਾਂ ਨੇ ਮੇਰੇ ਤੇ ਈਡੀ ਦਾ ਪਰਚਾ ਦਰਜ ਕਰ, ਉਹੀ ਕੇਸ ਦੋ ਹਜ਼ਾਰ ਪੰਦਰਾਂ ਵਾਲਾ ਜਿਹੜਾ ਬਾਦਲ ਸਾਹਿਬ ਤੇ ਆਹ ਛੋਟੇ ਬਾਦਲ ਦੀ ਮਿਹਰਬਾਨੀ ਸੀਗੀ, ਉਹਨਾਂ ਨੇ ਮੈਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ election ਤੋਂ ਤਿੰਨ ਮਹੀਨੇ ਪਹਿਲਾਂ ਮੈਨੂੰ ਪਟਿਆਲੇ ਜੇਲ੍ਹ 'ਚ ਭੇਜਤਾ। ਹੁਣ ਜੇਲ੍ਹ ਜਿਹੜੀ ਆ ਬੰਦਿਆਂ ਵਾਸਤੇ ਬਣਦੀ ਆ, ਕੋਈ ਜੇਲ੍ਹ ਬੱਕਰੀਆਂ ਤਾਂ ਰਹਿੰਦੀਆਂ ਨਹੀਂ ਆ। ਤਾਂ ਮੈਂ ਸੋਚਿਆ, ਕਿਉਂਕਿ ਮੇਰੇ ਪਿਤਾ ਜੀ ਨੇ ਬਹੁਤ ਜੇਲ੍ਹਾਂ ਕੱਟੀਆਂ ਸੀ, ਐਨਐਸਏ ਵਗੈਰਾ, ਦੂਰ ਦਰਾਡੇ ਜੇਲ੍ਹ ਆ, ਅਗਰਤਲਾ ਤ੍ਰਿਪੁਰਾ ਚ ਆ, ਵੈਸਟ ਬੰਗਾਲ ਦੇ ਲਾਗੇ, ਹਜ਼ਾਰੀਬਾਗ ਬਿਹਾਰ ਦੇ ਵਿੱਚ, ਦਿੱਲੀ ਤਿਹਾੜ ਜੇਲ੍ਹ ਬਹੁਤ। ਤੋਂ ਕੁਝ ਥੋੜਾ ਜਿਹਾ ਮੈਨੂੰ ਇਹ ਸੀਗਾ, ਅਹ, ਕੀ ਕਹਿੰਦੇ ਹੁੰਦੇ ਆ ਕਿ ਮੈਨੂੰ ਥੋੜਾ ਡਰ ਲੱਥਿਆ ਹੋਇਆ ਸੀਗਾ। ਜਦੋਂ ਕਈ ਵਾਰੀ ਬੰਦਾ ਇੱਕ ਥਾਣੇਦਾਰ ਪਹਿਲਾਂ ਆਉਂਦਾ ਆਪਣੇ ਘਰ ਦੇਖਦਾ, ਉਹਦਾ ਗੱਲ ਹੋਰ ਹੁੰਦੀ, ਜਦੋਂ ਉਹਨੇ ਦੇਖਿਆ ਪੰਜ ਵਾਰੀ ਆ ਗਿਆ, ਉਹ ਥਾਣੇਦਾਰ ਦਾ ਡਰ ਲੱਥ ਜਾਂਦਾ। ਤਾਂ ਮੈਂ ਜੇਲ੍ਹ ਕੱਟੀ ਆ, ਹੌਸਲੇ ਨਾਲ ਕੱਟੀ, ਘਬਰਾਇਆ ਨਹੀਂ, ਡੋਲਿਆ ਨਹੀਂ, ਜਿੱਦਾਂ ਹੁਣ ਕੇਜਰੀਵਾਲ ਡੋਲ ਗਿਆ ਵਾ। ਹੁਣ ਰੋ ਰਿਹਾ ਭਗਵੰਤ ਮਾਨ ਗੁਜਰਾਤ ਵਿੱਚ ਜਾ ਕੇ, ਕੇਜਰੀਵਾਲ ਕੋ ਪਕੜ ਲਿਆ, ਕੇਜਰੀਵਾਲ ਕੋ। ਤੂੰ ਬੰਦਿਆਂ ਨੂੰ ਜੇਲ੍ਹ ਕੱਟੋ ਨਾ, ਹੁਣ ਇਹਦੇ ਚ ਕੀ ਗੱਲ ਹੈਗੀ ਆ? ਨਾਲੇ ਮੇਰੇ ਖਿਲਾਫ ਤਾਂ ਹੈ ਵੀ ਕੁਝ ਨਹੀਂ ਸੀਗਾ। ਇਹ ਤੁਹਾਨੂੰ ਥੋੜਾ ਉਦਾਂ ਹੀ ਹਸਾਇਆ, ਵੈਸੇ ਮੈਂ ਇਦਾਂ ਦੇ ਚੁਟਕਲੇ ਛੱਡਦਾ ਨਹੀਂਗਾ। ਤੇ ਕੇਜਰੀਵਾਲ ਨੇ ਤਾਂ ਉਹਦੇ ਤੇ ਤਾਂ ਪੰਜ ਸੱਤ ਸੌ ਕਰੋੜ ਰੁਪਈਆ ਸ਼ਰਾਬ ਘੁਟਾਲੇ ਦਾ ਇਲਜ਼ਾਮ ਹੈ, ਮੇਰੇ ਖਿਲਾਫ ਤਾਂ ਹੈ ਵੀ ਕੱਖ ਨਹੀਂ ਸੀਗਾ। ਤਾਂ ਚਲੋ ਜੀ, ਉਹ ਜੇਲ੍ਹ ਕੱਟੀ, ਮੈਂ election ਬਾਹਰ ਆਇਆ। ਰਾਹੁਲ ਗਾਂਧੀ ਨੇ, ਤੁਸੀਂ ਹੈਰਾਨ ਹੋਵੋਗੇ ਕਿ ਰਾਹੁਲ ਗਾਂਧੀ ਨੇ ਮੈਨੂੰ ਜੇਲ੍ਹ 'ਚ ਬੈਠੇ ਪਟਿਆਲੇ ਟਿਕਟ ਭੇਜ ਦਿੱਤੀ ਤੇ ਮੈਂ ਬਾਹਰ ਗਿਆ, ਪੰਦਰਾਂ ਦਿਨਾਂ ਮੈਂ election ਜਿੱਤ ਕੇ। ਔਰ ਭੁਲੱਥ ਇੱਕੋ ਹੀ ਸੀਟ ਹੈ, ਅੱਜ ਤਾਂ ਧਿਆਨ ਕਰੋ, ਸੁਣਿਓ, ਭੁਲੱਥ ਇੱਕੋ ਹੀ ਸੀਟ ਹੈ ਜਿੱਥੇ ਬੌਕਰ ਦੀ ਜ਼ਮਾਨਤ ਜ਼ਬਤ ਹੋਈ ਆ ਦੋ ਹਜ਼ਾਰ ਬਾਈ ਦੇ ਵਿੱਚ। ਇੱਕੋ ਹੀ ਸੀਟ ਹੈ ਪੰਜਾਬ ਦੇ ਵਿੱਚ। ਕਿਉਂ ਹੋਈ ਆ? ਕਿਉਂਕਿ ਤੁਹਾਡੇ ਵਰਗੇ ਚੰਗੇ ਲੋਕ ਪੰਜਾਬ ਹਿਤੈਸ਼ੀ ਜਿਹੜੇ ਸਮਝਦੇ ਨੇ, ਜਿਹੜੇ ਸੱਚ ਦਾ ਸਾਥ ਦਿੰਦੇ ਨੇ। ਅੱਜ ਵੀ ਯਾਦ ਰੱਖਿਓ, ਮੈਂ ਤੁਹਾਨੂੰ ਦੱਸ ਦੇਣਾ, ਇਹ ਐਵੇਂ ਆਪਾਂ ਸ- ਸਮਾਜ ਨੂੰ ਬਦਨਾਮ ਕਰਦੇ ਕਿ ਜੀ ਬੜੇ ਬੜੇ ਲੋਕੀ ਬੜੇ ਹੋ ਗਏ ਨੇ ਮੌਕਾ ਪ੍ਰਸਤ ਜੀ, ਲੋਕੀ ਬੜੇ ਪੈਸੇ ਦਾ ਸਾਥ ਦਿੰਦੇ, ਲੋਕੀ ਬੜਾ ਸੱਤਾ ਤੋਂ ਡਰਦੇ। ਨਹੀਂ ਡਰਦੇ। ਅੱਜ ਵੀ ਤੁਸੀਂ ਜੇ ਬੰਦੇ ਲੱਭੋਗੇ ਪੰਜਾਬ ਦੇ ਵਿੱਚ, ਆ ਜਿਹੜੇ ਗੁਰੂ ਸਾਹਿਬਾਨ ਦਾ ਆਪਾਂ ਨੂੰ ਸਿੱਖਿਆ ਦੇ ਕੇ ਉੱਤੇ ਪਹਿਰਾ ਦੇਣ ਵਾਲੇ ਲੋਕੀ ਖੜੇ ਨੇ, ਤਾਈਓ ਤਾਈਓ ਸਮਾਜ ਚੱਲੀ ਆਉਂਦਾ, ਤਾਈਓ ਪੰਜਾਬ। ਤੁਸੀਂ ਦੇਖਦੇ ਹੋ ਆਪੇ ਆਪ ਮੁਹਾਰੇ ਕਿੱਦਾਂ ਇਕੱਠ ਹੁੰਦੇ ਨੇ। ਜਿੱਥੇ ਜ਼ਿਆਦਤੀ ਹੁੰਦੀ ਆ, ਪੰਜਾਬ ਦਾ ਦੋ ਲੱਖ ਬੰਦਾ ਪਹੁੰਚ ਜਾਂਦਾ ਉੱਥੇ। ਕੋਈ ਕਿਹੜਾ ਸੂਬਾ ਹੋਰ ਹੈ ਇੱਥੇ ਜਿੱਥੇ ਇਦਾਂ ਦੀ ਸਪਿਰਿਟ ਹੈ ਲੋਕਾਂ ਦੇ ਵਿੱਚ? ਆ ਹੁਣ ਕਿਸਾਨ ਅੰਦੋਲਨ ਜਿਹੜਾ ਲੱਗਿਆ ਸੀ ਪਿਛਲੇ ਦੋ ਹਜ਼ਾਰ ਵੀਹ ਚ, ਕਿੱਥੇ ਤੱਕ ਸਭ ਤੋੜ ਕੇ ਰਾਹ ਲੰਘ ਗਏ। ਹਰਿਆਣਾ ਹਰੂਣਾ ਆ ਜਿੰਨੇ ਬੈਰੀਅਰ ਬੂਰੀਅਰ ਜੋ ਪੁਲ ਪਾਲ ਟੋਏ ਪੱਟੇ ਸਭ ਟਪਾ ਟਪੂ ਕੇ ਹੋ ਗਏ ਤੇ ਦਿੱਲੀ ਵਿੱਚ ਆ ਆ ਜਿਹੜੇ ਹੁਣ ਸ਼ੰਭੂ ਬੈਠੇ, ਚਾਹਣ ਤੇ ਜਦੋਂ ਮਰਜ਼ੀ ਤੋੜ ਸਕਦੇ ਨੇ, ਪਰ ਉਹਨਾਂ ਨੂੰ ਪਤਾ ਕਿ ਕੱਲ ਨੂੰ ਕਿਤੇ ਗੋਲੀ ਚੱਲ ਗਈ, ਸ਼ੁਭ ਕਰਨ ਵਾਂਗੂ ਸਾਡੇ ਹੋਰ ਕਿਤੇ ਬੱਚੇ ਨਾ ਮਰ ਜਾਣ, ਤਾਂ ਨਹੀਂ ਜਾ ਰਹੇ ਹੈਗੇ। ਮਤ ਸਮਝੇ ਹਰਿਆਣਾ ਦੀ ਸਰਕਾਰ ਤੇ ਬੀਜੇਪੀ ਕਿ ਉਹ ਜਾ ਨਹੀਂ ਸਕਦੇ, ਉਹ ਜਾ ਸਕਦੇ। ਤਾਂ ਮੈਂ ਐਮਐਲਏ ਬਣ ਕੇ ਬਾਹਰ ਆ ਗਿਆ ਜੀ। ਹੁਣ ਜਦੋਂ ਬਾਹਰ ਆ ਗਿਆ, ਆ ਜਿਹੜਾ ਭਗਵੰਤ ਆ ਹੁਣ ਜਿਹੜਾ ਮੈਂ ਸਾਡੇ ਇੱਕ ਚੀਚੀਆਂ ਵੜਦਾ ਜੀ ਉੱਥੇ ਵਿਧਾਨ ਸਭਾ 'ਚ ਏਦਾਂ ਉਂਗਲਾਂ ਕਰਕੇ। ਅਸਲ ਵਿੱਚ ਕਹਾਣੀ ਆ ਕਿ ਇਹ ਪਿੱਛੋਂ ਦੋ ਤਿੰਨ ਪੈਗ ਲਾ ਕੇ ਆਉਂਦਾ ਜਦੋਂ ਵਿਧਾਨ ਸਭਾ ਆਉਂਦਾ, ਤੇ ਆਉਂਦਾ ਹੀ ਬਾਜਵੇ ਦੇ ਗਲ ਪੈ ਜਾਂਦਾ ਵਾ। ਤੇ ਜਦੋਂ ਮੈਂ ਖੜਦਾ ਫਿਰ ਬਾਨਵੇਂ ਦੇ ਬਾਨਵੇਂ ਖੜੇ ਹੋ ਕੇ ਇਹ ਜਿਹੜੇ ਬੰਧੂਆ ਮਜ਼ਦੂਰ ਤੁਸੀਂ ਇਹਨਾਂ ਨੇ ਇਲੈਕਟ ਕੀਤੇ ਹੋਏ ਆ ਆਮ ਆਦਮੀ ਪਾਰਟੀ ਨੇ, ਉਹ ਖੜ ਕੇ ਫਿਰ ਸ਼ੋਰ ਮਚਾਉਣ ਲੱਗ ਜਾਂਦੇ। ਅੰਦਰ ਤਾਂ ਮੈਂ ਕਿਹਾ ਤੁਸੀਂ ਨਹੀਂ ਬੋਲਣ ਦਿਓਗੇ, ਕੈਮਰਾ ਵੀ ਤੁਹਾਡਾ, ਸਪੀਕਰ ਵੀ ਤੁਹਾਡਾ, ਲਾਈਟਾਂ ਵੀ ਤੁਹਾਡੀਆਂ, ਮਾਈਕ ਵੀ ਤੁਹਾਡਾ, ਮਾਰਸ਼ਲ ਵੀ ਤੁਹਾਡੇ। ਲੈ ਹੁਣ ਲਹਿਰੇ ਵਿੱਚ ਰੋਕ ਸਕਦਾ ਆਪਾਂ ਨੂੰ ਕੋਈ ਇੱਥੇ ਬੋਲਣ ਤੋਂ? ਤਾਂ ਸਮਝਾ। ਇਸ ਨੂੰ ਕਹਿੰਦੇ ਨੇ ਲੋਕ ਸ਼ਕਤੀ। ਅੱਛਾ, ਜਦੋਂ ਮੈਂ ਦੇਖਿਆ ਦੋ ਸਾਲ ਕਿ ਮੇਰੇ ਕੋਲ ਹੋਰ ਕੋਈ ਚਾਰਾ ਨਹੀਂ ਚੱਲਦਾ, ਪੰਜ ਪਰਚੇ ਮੇਰੇ ਤੇ ਦਰਜ ਕੀਤੇ ਨੇ, ਪੰਜ ਕੇਸਸ। ਪਹਿਲਾਂ ਤਿੰਨ ਜਿਹੜੇ ਦਰਜ ਕੀਤੇ ਉਹਦੇ 'ਚ ਮੈਨੂੰ ਅਗਾਊਂ ਜ਼ਮਾਨਤ ਮਿਲ ਗਈ ਅਦਾਲਤ ਚੋਂ, ਫੜ ਨਹੀਂ ਸਕਿਆ। ਫਿਰ ਇਹਨੇ ਸੋਚਿਆ ਹੁਣ ਮੈਂ ਕਿੱਦਾਂ ਕਰਾਂ, ਕਿਸੇ ਤਰੀਕੇ ਨਾਲ ਇਹਨੂੰ ਫੜ ਕੇ ਅੰਦਰ ਤਰੋੜ ਮਰੋੜ ਕੇ ਤੁੰਨ ਦਿਆਂ, ਠੋਕ ਦਿਆਂ, ਜੋ ਅੱਜ ਇਸ ਦੇਸ਼ ਵਿੱਚ ਰਾਜਨੀਤੀ ਚੱਲਦੀ ਹੈ। ਤਾਂ ਮੈਨੂੰ ਉਸੇ ਦੋ ਹਜ਼ਾਰ ਪੰਦਰਾਂ, ਨੌਂ ਸਾਲ ਪੁਰਾਣੇ ਕੇਸ ਜਿਹਦੇ ਵਿੱਚ ਭਗਵੰਤ ਮਾਨ ਦੀ ਵੀਡੀਓ ਆ ਸੋਸ਼ਲ ਮੀਡੀਆ ਤੇ ਬੋਲਦਿਆਂ ਦੀ ਕਿ ਜਦੋਂ ਦੋ ਹਜ਼ਾਰ ਸਤਾਰਾਂ ਚ ਕੇਸ ਬਣਿਆ, ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ, ਮਾਨ ਕਹਿੰਦਾ ਵਾ ਕਿ ਖੈਰੇ ਦੇ ਖਿਲਾਫ ਜਿਹੜਾ ਵਾ ਧੱਕਾ ਹੋਇਆ, ਇਹ ਵੈਂਡੇਟਾ ਵਾ, ਬਦਲਾਖੋਰੀ, ਤੇ ਮੈਂ ਪਾਰਲੀਮੈਂਟ ਵਿੱਚ ਇਹਦੀ ਗੱਲ ਚੱਕਾਂਗਾ। ਉਸੇ ਕੇਸ ਚੱਕ ਕੇ ਮੈਨੂੰ ਗ੍ਰਿਫਤਾਰ ਕਰਤਾ ਜੀ। ਝੂਠੋ ਝੂਠ ਰਿਕਵਰੀ ਦਿਖਾਤੀ ਨੌਂ ਸਾਲ ਨੌਂ ਸਾਲ ਪੁਰਾਣੀ ਕਿ ਖੈਰੇ ਦੇ ਫਲਾਣੇ ਇੱਕ ਵਿਅਕਤੀ ਨਾਲ, ਜਿਹੜੇ ਵਿਅਕਤੀ ਨੂੰ ਮੇਰੇ ਨਾਲ ਜੋੜਿਆ ਉਹਦੇ ਤੇ ਚੌਵੀ ਮੁਕੱਦਮੇ ਨੇ ਐਕਸਾਈਜ਼ ਐਂਡ ਟੈਕਸੇਸ਼ਨ ਦੇ, ਸ਼ਰਾਬ ਦੇ ਤੇ ਐਨਡੀਪੀਐਸ ਦੇ ਕੇਸ ਤੇ, ਜੇਲ੍ਹ ਦੇ ਵਿੱਚ ਹੀ ਆ। ਉਹ ਜਿਹੜਾ ਬੰਦਾ ਤੁਹਾਡੇ ਕੋਲ ਜੇਲ੍ਹ ਵਿੱਚ ਜਦੋਂ ਮਰਜ਼ੀ ਕੱਢ ਕੇ ਜੋ ਮਰਜ਼ੀ ਬਿਆਨ ਦਵਾ ਦਿਓ, ਮੁੜ ਕੇ ਫਿਰ ਜੇਲ੍ਹ ਸੁੱਟ ਦਿਓ। ਤੇ ਮੈਂ ਹੁਣ ਆ ਚਾਰ ਮਹੀਨੇ ਜੇਲ੍ਹ ਭੁਗਤੀ। ਜਿੱਦਣ ਮੈਂ ਜ਼ਮਾਨਤ ਹਾਈ ਕੋਰਟ ਤੋਂ ਮੇਰੀ ਹੋ ਰਹੀ ਸੀ ਚਾਰ ਜਨਵਰੀ ਦੋ ਹਜ਼ਾਰ ਦੋ ਹਜ਼ਾਰ ਚੌਵੀ ਨੂੰ ਤਿੰਨ ਵਜੇ ਤੜਕੇ ਚੋਰਾਂ ਦੀ ਤਰ੍ਹਾਂ, ਬੇਗੈਰਤਿਆਂ ਦੀ ਤਰ੍ਹਾਂ, ਕਾਇਰਾਂ ਦੀ ਤਰ੍ਹਾਂ ਇੱਕ ਹੋਰ ਪਰਚਾ ਦਰਜ ਕਰਕੇ ਤੇ, ਤੇ ਅੱਠ ਵਜੇ ਪੁਲਿਸ ਵਾਲੇ ਫੇਰ ਬੈਠੇ ਸੀ ਜੇਲ੍ਹ 'ਚ, ਗ੍ਰਿਫਤਾਰ ਕਰਦੇ। ਮੈਂ ਕੋਈ ਗੱਲ ਨਹੀਂ, ਕਿੰਨੇ ਕੇਸ ਪਾ ਲਓਗੇ ਤੁਸੀਂ? ਪੰਜ ਪਾ ਲਓਗੇ, ਸੱਤ ਪਾ ਲਓਗੇ, ਦਸ ਪਾ ਲਓਗੇ। ਔਰ ਅਕਾਲ ਪੁਰਖ ਵੀ ਬੈਠਾ, ਉਹਦੀ ਵੀ ਇੱਕ ਕਚਹਿਰੀ ਹੈ, ਇੱਕ ਕਚਹਿਰੀ ਥੱਲੇ ਇੱਕ ਉੱਪਰ ਕਚਹਿਰੀ ਹੈ, ਤੁਸੀਂ ਦੇਣਦਾਰ ਹੋ ਉਸ ਨੂੰ। ਔਰ ਮੈਂ ਕਿਹਾ ਸੀਗਾ ਕਿ ਜੋ ਬੀਜੋਗੇ ਤੁਸੀਂ ਵੱਢੋਗੇ। ਲਓ ਜੀ, ਮੈਂ ਬਾਹਰ ਆ ਗਿਆ ਤੇ ਤਿੰਨਾਂ ਮਹੀਨਿਆਂ 'ਚ ਲਾਲਾ ਜੀ ਚੱਕੇ ਗਏ ਨੇ। ਹੁਣ ਦੱਸੋ, ਚੱਕੇ ਗਏ ਨਾ? ਹੁਣ ਕਹਿੰਦੇ ਹਾਏ ਕੇਜਰੀਵਾਲ ਦਾ ਚਾਰ ਕਿਲੋ ਵਜਨ ਘਟ ਗਿਆ ਹੈ। ਤੇ ਘਟਣਾ ਹੀ ਆ, ਤੁਸੀਂ ਗਲਤ ਕੰਮ ਕਰੋਗੇ। ਸੁਪਰੀਮ ਕੋਰਟ ਨੇ ਜਿਹੜੇ ਜ਼ਮਾਨਤਾਂ ਲਾਈਆਂ ਸਤਿੰਦਰ ਜੈਨ ਤੇ ਉਸਨੇ ਮਨੀਸ਼ ਸਿਸੋਡੀਆ ਨੇ ਡੇਢ ਡੇਢ ਸਾਲ ਦੇ ਅੰਦਰ ਨੇ, ਸੁਪਰੀਮ ਕੋਰਟ ਨੇ ਜ਼ਮਾਨਤਾਂ ਰਿਜੈਕਟ ਕਰਤੀਆਂ। ਹਾਈ ਕੋਰਟ ਵਿੱਚ ਕੇਜਰੀਵਾਲ ਗਿਆ, ਉਹਨੇ ਕਿਹਾ ਤੂੰ ਗੁਨਾਹਗਾਰ ਆ, ਤੇਰੇ ਸਬੂਤ ਤੇਰੇ ਖਿਲਾਫ ਬਹੁਤ ਆ। ਫਿਰ ਵੀ ਕਹਿੰਦੇ ਅਸੀਂ ਕੱਟੜ ਇਮਾਨਦਾਰ ਆ। ਤੇ ਪੰਜਾਬ ਲਈ ਜਿਹੜੀ ਲੋਕੀ ਲੜਾਈ ਲੜਦੇ, ਸਾਨੂੰ ਕਹਿੰਦੇ ਤੁਸੀਂ ਲੋਕ ਸਮਗਲਰ ਹੈਗੇ ਆ। ਆ ਜਾਨ ਨਿਕਲੀ ਪਈ ਆ ਹੁਣ ਕਿਸੇ ਤਰੀਕੇ ਨਾਲ ਜ਼ਮਾਨਤ ਮਿਲ ਜੇ, ਹਾਏ ਜ਼ਮਾਨਤ ਮਿਲ ਜੇ। ਹੁਣ ਉਹਨੇ ਇੱਕ ਤਰੀਕਾ ਬਣਾਇਆ ਕਿ ਉਦਾਂ ਤਾਂ ਜ਼ਮਾਨਤ ਮਿਲਣੀ, ਮੈਡੀਕਲ ਗਰਾਊਂਡ ਦੇ ਉੱਤੇ ਜ਼ਮਾਨਤ ਲੈ ਕੇ ਦੇਖੀਏ। ਕੋਰਟ ਵਿੱਚ ਅਰਜ਼ੀ ਲਾਈ ਕਿ ਕੇਜਰੀਵਾਲ ਦੀ ਸ਼ੂਗਰ ਬਹੁਤ ਵੱਧ ਗਈ ਆ, ਆਮ ਤੌਰ ਤੇ ਆਪਾਂ ਕਰਦੇ ਪਿੰਡਾਂ ਦੇ ਵਿੱਚ, ਸ਼ੂਗਰ ਬਹੁਤ ਵੱਧ ਗਈ ਆ। ਉਹ ਜਿਹੜਾ ਕੋਰਟ ਹੁੰਦਾ, ਉਹਨੇ ਪ੍ਰੋਸੀਕਿਊਸ਼ਨ ਨੂੰ ਬੁਲਾਇਆ, ਈਡੀ ਨੂੰ, ਕਿ ਦੱਸੋ, ਇਹਦਾ ਜਵਾਬ ਦਿਓ, ਸ਼ੂਗਰ ਕਿੱਦਾਂ ਵਧੀ? ਉਹ ਕਹਿੰਦੇ ਜੀ ਅੰਬ ਚੂਪਣੋਂ ਨਹੀਂ ਹਟਦਾ ਜੀ, ਆਲੂ ਪੂੜੀਆਂ ਖਾਣੋਂ ਨਹੀਂ ਹਟਦਾ ਜੀ, ਗੁਲਾਬ ਜਾਮੁਨ ਖਾਣੋਂ ਨਹੀਂ ਹਟਦਾ, ਜਾਣ ਕੇ ਸ਼ੂਗਰ ਵਧਾ ਰਿਹਾ ਵਾ ਕਿ ਤਾਂ ਕਿ ਮੈਂ ਮੈਡੀਕਲ ਗਰਾਊਂਡ ਦੇ ਉੱਤੇ ਮੈਨੂੰ ਬੇਲ ਮਿਲ ਸਕੇ। ਆਹ ਤਾਂ ਇਹਨਾਂ ਦਾ ਕਰਤੂਰ ਕਰਤੱਵ ਹੈ ਮੇਰੇ ਵੀਰੋ। ਅਸੀਂ ਵੀ ਪਰਚੇ ਝੱਲੇ ਆ, ਅਸੀਂ ਵੀ ਜੇਲ੍ਹਾਂ ਕੱਟੀਆਂ, ਸਾਡੇ ਕਿੰਨੇ ਬੰਦੇ ਫੜ ਕੇ ਦਿੱਤੇ ਨੇ ਇਹਨਾਂ ਅੰਦਰ। ਪਿਛਲੇ ਦੋ ਸਾਲ ਵਿੱਚ ਇਹਨਾਂ ਨੇ ਸਰਪੰਚਾਂ ਤੱਕ ਥੱਲੇ ਪਹੁੰਚੇ ਨੇ ਬਦਲਾਖੋਰੀ, ਸਰਪੰਚ ਸਸਪੈਂਡ, ਇਨਕੁਆਇਰੀਆਂ, ਬੁਰੀ ਹਾਲਤ, ਕਾਉਂਸਲਰ ਨਹੀਂ ਛੱਡੇ, ਕਮੇਟੀਆਂ ਤੋੜ ਦਿੱਤੀਆਂ। ਕਿ ਇਹ- ਇਸ ਵਾਰ ਇਸ ਕਰਕੇ ਭਗਵੰਤ ਨੂੰ ਬਣਾਇਆ ਸੀ ਮੁੱਖ ਮੰਤਰੀ ਪੰਜਾਬ ਦਾ ਕਿ ਤੂੰ ਪੁਲਿਸ ਦਾ ਗਲਤ ਇਸਤੇਮਾਲ ਕਰੇ। ਇੱਕ ਇਹਨਾਂ ਨੇ ਬਹੁਤ ਵੱਡੀ ਗੱਲ ਕਹੀ ਸੀ, ਮੀਡੀਆ ਨੂੰ ਕਹਿਣਾ ਚਾਹੁੰਦਾ। ਇੱਕ ਨਾਰਾ ਬੋਲੀ ਜਾਂਦਾ ਸੀ ਕੇਜਰੀਵਾਲ ਤੇ ਭਗਵੰਤ ਮਾਨ, इन्होंने सत्तर साल में कुछ नहीं किया, पंजाब में सत्तर साल से कुछ नहीं हुआ। ਇਹਨੂੰ ਪੁੱਛੋ ਕਿ ਆ ਜਿਹੜਾ ਭਾਖੜਾ ਡੈਮ ਬਣਾਇਆ, ਤੇਰੇ ਪਾਪੇ ਨੇ ਬਣਾਇਆ ਸੀਗਾ? ਜ਼ਰਾ ਦੱਸੋ। ਯੂਨੀਵਰਸਿਟੀ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਸਮੇਤ ਗੁਰੂ ਨਾਨਕ ਦੇਵ ਯੂਨੀਵਰਸਿਟੀ, ਪਟਿਆਲਾ ਯੂਨੀਵਰਸਿਟੀ, ਚੰਡੀਗੜ੍ਹ ਯੂਨੀਵਰਸਿਟੀ, ਜਿਹੜੀਆਂ ਸੁਪਰੀਮ ਯੂਨੀਵਰਸਿਟੀਆਂ ਇੰਡੀਆ ਦੀਆਂ ਨੰਬਰ ਇੱਕ ਯੂਨੀਵਰਸਿਟੀਆਂ, ਉਹ ਅਸੀਂ ਬਣਾਈਆਂ। ਪ੍ਰਤਾਪ ਸਿੰਘ ਕੈਰੋਂ ਕਾਂਗਰਸ ਦੇ ਚੀਫ ਮਿਨਿਸਟਰ ਨੇ ਦਰਿਆਵਾਂ ਨੂੰ ਬੰਨ ਲਾਇਆ ਸੀਗਾ। ਤੁਸੀਂ ਤਾਂ ਇੱਟਾਂ ਵੀ ਨਹੀਂ ਲਾ ਸਕੇ ਪਿੰਡਾਂ ਦੇ ਵਿੱਚ, ਠਿੱਕਰੀਆਂ ਵੀ ਨਹੀਂ ਲਾ ਸਕੇ ਮੇਰੇ ਵੀਰੋ। ਦਰਿਆਵਾਂ ਨੂੰ ਬੰਨ ਲਾਇਆ, ਯੂਨੀਵਰਸਿਟੀਆਂ ਬਣਾਈਆਂ, ਹਰੀ ਕ੍ਰਾਂਤੀ ਲੈ ਕੇ ਆਏ, ਤੁਹਾਡੀ ਆਮਦਨ ਦੁੱਗਣੀ ਕੀਤੀ ਜੈਨੂਅਲੀ, ਚਿੱਟੀ ਕ੍ਰਾਂਤੀ ਲੈ ਕੇ ਆਏ, ਦੁੱਧ ਦੀ ਪੈਦਾਵਾਰ ਪੰਜਾਬ ਦੇ ਵਿੱਚ ਵਧੀ ਅਤੇ ਅਨੇਕਾਂ ਇਸ ਤਰ੍ਹਾਂ ਦੇ ਵੱਡੇ ਪੀਜੀਆਈ, ਵੱਡੇ ਵੱਡੇ ਹਸਪੀਟਲ, ਕਿੰਨੇ ਸਕੂਲ, ਕਿੰਨੇ ਡਿਸਪੈਂਸਰੀਆਂ, ਹੈਲਥ ਨੈਟਵਰਕ, ਸਾਰਾ ਕੁਝ ਤਾਂ ਬਣਿਆ ਹੋਇਆ ਸੀ ਪੰਜਾਬ ਦੇ ਵਿੱਚ। ਤੁਸੀਂ ਕਹਿੰਦੇ ਸੱਤਰ ਸਾਲ 'ਚ ਕੁਝ ਨਹੀਂ ਕੀਤਾ ਜੀ ਅਸੀਂ। ਹਾਂ, ਇੱਕ ਗੱਲ ਮੈਡਮ ਮੈਂ ਮੰਨਦਾ ਵਾਂ ਕਿ ਸੱਤਰ ਸਾਲ 'ਚ ਅਸੀਂ ਕਟਾਰੂ ਚੱਕ ਨਹੀਂ ਕੀਤਾ। ਬੋਲੋ ਬੋਲੋ ਜਰਾ, ਕਟਾਰੂ ਚੱਕ ਕੌਣ ਹੈ, ਪਤਾ ਨਾ ਤੁਹਾਨੂੰ? ਉਹ ਅਸੀਂ ਨਹੀਂ ਕੀਤਾ ਜੀ, ਨਾ ਕਰਾਂਗੇ ਅਸੀਂ। ਕੇਜਰੀਵਾਲ ਸਾਹਿਬ ਕਿੱਥੇ ਨੇ? ਜੇਲ੍ਹ 'ਚ ਹੋਣੇ ਆ, ਦੇਖਣਾ ਨਹੀਂ ਵਿਚਾਰੇ। ਭਗਵੰਤ ਨੂੰ ਵੀ ਕਹਿ ਦੇਣਾ, ਅਸੀਂ ਸੱਤਰ ਸਾਲ ਵਿੱਚ ਐਨਆਰਆਈ ਦੀ ਕੋਠੀ ਤੇ ਕਬਜ਼ਾ ਨਹੀਂ ਕੀਤਾ ਸਰਬਜੀਤ ਕੌਰ ਮਾਣੂਕੇ ਵਾਂਗੂ ਜਗਰਾਉਂ ਦੇ ਵਿੱਚ, ਇਹ ਮੰਨਦੇ ਹਾਂ ਅਸੀਂ। ਅਸੀਂ ਸਤਾਰਾਂ ਸਾਲਾਂ ਵਿੱਚ ਹਜ਼ਾਰ ਗਨਮੈਨ ਭਗਵੰਤ ਨਹੀਂ ਉਹ ਰੱਖਿਆ ਕਿਸੇ ਮੁੱਖ ਮੰਤਰੀ ਨੇ, ਭਾਵਾਂ ਕਿ ਅਮਰਿੰਦਰ ਰਜਵਾੜਾ ਸੀਗਾ, ਉਹ ਰੱਖ ਸਕਦਾ ਸੀਗਾ। ਤੁਸੀਂ ਜਿਹੜੇ ਕਹਿੰਦੇ ਸੀ ਅਸੀਂ ਕੋਠੀ ਨਹੀਂ ਲੈਣੀ, ਅਸੀਂ ਕਾਰ ਨਹੀਂ ਲੈਣੀ ਸਰਕਾਰੀ, ਅਸੀਂ ਗਨਮੈਨ ਨਹੀਂ ਲੈਣੇ ਸਰਕਾਰੀ, ਉਹ ਯਾਰੋ ਹਜ਼ਾਰ ਗਨਮੈਨ, ਉਹ ਤੁਹਾਡੇ ਮਾਤਾ, ਤੁਹਾਡੀ ਭੈਣ ਜੀ, ਤੁਹਾਡੀ ਘਰਵਾਲੀ, ਸਾਰਾ ਟੱਬਰ, ਪੰਜ ਪੰਜ ਕਰੋੜ ਦੀਆਂ ਲੈਕਸਸ ਗੱਡੀਆਂ ਜਿਹੜੀਆਂ ਦਰਜਨਾਂ ਤੁਸੀਂ ਵਰਤਦੇ ਹੋ ਸਰਕਾਰ ਦੀਆਂ। ਤੁਸੀਂ ਕਹਿੰਦੇ ਅਸੀਂ, ਤੁਸੀਂ ਪੈਨਸ਼ਨਾਂ ਵਾਲੇ ਬੰਦੇ ਹੋ ਯਾਰੋ। ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੇ ਲੋਕ ਮੂਰਖ ਨੇ, ਕੁਝ ਸਮਝ ਨਹੀਂ, ਕੁਝ ਦੇਖ ਨਹੀਂ ਰਹੇ ਹੈਗੇ? ਸੋਨੇ ਨਾਲ ਲੱਦੇ ਪਏ ਹੋ ਤੁਹਾਡੀਆਂ, ਇਹ ਕਿੱਥੋਂ ਆਇਆ ਸੋਨਾ? ਜਰਾ ਦੋ ਸਾਲ ਚ ਦੱਸੋ ਜਰਾ। ਤੁਸੀਂ ਬਾਕੀਆਂ ਨੂੰ ਕਹਿੰਦੇ ਵਿਜੀਲੈਂਸ ਦੱਸੇ ਕਿ ਕੀ ਦੱਸੇ ਕਿੱਥੋਂ ਪੈਸੇ ਆਏ, ਆਸ਼ੂ ਦੱਸੇ ਕਿੱਥੋਂ ਪੈਸੇ ਆਏ, ਜਾਂ ਹੋਰ ਇਨਕੁਆਇਰੀਆਂ ਤੁਸੀਂ ਖੋਲੀਆਂ ਲੋਕਾਂ ਦੇ ਖਿਲਾਫ।
ਤੁਸੀਂ ਦੱਸੋ, ਤੁਹਾਡੇ ਕੋਲ ਐਡਾ ਐਡਾ ਕਿਲੋਆਂ ਦੇ ਹਿਸਾਬ ਦਾ ਸੋਨਾ ਕਿੱਥੋਂ ਆ ਗਿਆ ਜ਼ਰਾ? ਕਿਉਂਕਿ ਤੁਹਾਡੇ ਐਫੀਡੇਵਿਟ ਦੇ ਵਿੱਚ ਸਿਰਫ ਨੌਂ ਤੋਲੇ ਡਿਕਲੇਰੇਸ਼ਨ ਆ ਭਗਵੰਤ ਮਾਨ ਦਾ, ਕੱਢ ਲਓ ਦੋ ਹਜ਼ਾਰ ਬਾਈ ਦਾ ਐਫੀਡੇਵਿਟ, ਸਿਰਫ ਨੌਂ ਤੋਲੇ ਸੋਨਾ ਸੀਗਾ, ਬਾਕੀ ਕਿੱਥੇ ਹੈ? ਜਹਾਜ਼ਾਂ ਚੜ੍ਹਦੇ ਨੇ। ਜਿਹੜਾ ਕਹਿੰਦਾ ਸੀਗਾ ਉਹ ਕੈਪਟਨ ਨੂੰ ਚੁੱਲ੍ਹਿਆਂ ਦੀ ਅੱਗ ਨਹੀਂ ਦਿਸਦੀ, ਤੈਨੂੰ ਦਿਸਦੀ ਆ ਹੁਣ? ਦੱਸੀ ਜ਼ਰਾ, ਕੋਈ ਚੁੱਲ੍ਹਿਆਂ ਦੀ ਕੋਈ ਚੁੱਲ੍ਹਿਆਂ ਦੀ ਅੱਗ ਬੁਝਾਉਣ ਦਾ ਉਪਰਾਲਾ ਕੀਤਾ ਇਸ ਬੰਦੇ ਨੇ? ਪਰ ਪੰਜਾਹ ਕਿਲੋਮੀਟਰ ਵੀ ਚੰਡੀਗੜ੍ਹ ਤੋਂ ਸਫ਼ਰ ਕਰਨਾ, ਕਿਉਂਕਿ ਮੇਰੀ ਕੋਠੀ ਉੱਥੇ ਜਿੱਥੇ ਮੈਡਮ ਦੀ ਰਹੀ, ਤੁਸੀਂ ਸਾਰੇ ਬਹੁਤ ਜਾਂਦੇ ਰਹੇ ਹੋ, ਦੋ ਸੈਕਟਰ, ਮੇਰੀ ਪੰਜ ਸੈਕਟਰ ਚ ਮੁੱਖ ਮੰਤਰੀ ਦੇ ਘਰ ਦੇ, ਉੱਥੋਂ ਹੈਲੀਕਾਪਟਰ ਉੱਡਦਾ ਰੋਜ਼। ਮੋਹਾਲੀ ਤੱਕ ਵੀ ਜਾਣਾ, ਹੈਲੀਕਾਪਟਰ ਵਿੱਚ ਜਾਣਾ। ਸਾਡਾ ਜਹਾਜ਼ ਕਿੰਨਾ ਮਿਸਯੂਜ਼ ਕੀਤਾ ਹੈ ਇਸ ਕੇਜਰੀਵਾਲ ਨੇ। ਕਦੀ ਚੇਨਈ ਜਾ ਰਿਹਾ ਸੀ ਕੇਜ ਉਹ ਸੀਟੀ ਮਾਰ ਕੇ ਬੁਲਾ ਲੈਂਦਾ, "ਭਗਵੰਤ, ਜ਼ਰਾ ਸੀਟੀ ਮਾਰ ਕੇ ਆ ਜਾ, मैंने जाना है बेंगलोर, मैंने जाना है चेन्नई, मैंने जाना है हैदराबाद, मैंने जाना है दिल्ली, बॉम्बे।" ਆਪਣਾ ਜਹਾਜ਼, ਆਪਣੀਆਂ ਲੈਕਸਸ ਗੱਡੀਆਂ ਪੰਜਾਬ ਭਵਨ ਚ ਹਲੇ ਵੀ ਖੜੀਆਂ ਰਾਘਵ ਚੱਢੇ ਦੀਆਂ, ਜਾ ਕੇ ਦੇਖ ਸਕਦੇ ਤੁਸੀਂ। ਉਹ ਦੋਸਤੋ, ਇਹ ਇੰਨਾ ਝੂਠ ਬੋਲੇ ਨੇ ਯਾਰ, ਇਹ ਇਹ ਕੀ ਇਸ ਨੂੰ ਬਦਲਾਵ ਕਹਿੰਦੇ ਨੇ? ਅੱਛਾ, ਇਹ ਵੀ ਗੱਲ ਅਸੀਂ ਕਦੇ ਨਹੀਂ ਕੀਤੀ ਸਤਾਰਾਂ ਸਾਲਾਂ 'ਚ ਕਿ ਮੁੱਖ ਮੰਤਰੀ ਜੇਲ੍ਹ ਵਿੱਚ ਹੋਵੇ ਕੇਜਰੀਵਾਲ ਤੇ ਕੁਰਸੀ ਨੂੰ ਚਿੰਬੜ ਹੀ ਗਿਆ। ਕੋਈ ਹੈ ਇਸ ਦੇਸ਼ ਵਿੱਚ ਮੁੱਖ ਮੰਤਰੀ ਅੱਜ ਤੋਂ ਪਚੱਤਰ ਸਾਲ ਦੇ ਇਤਿਹਾਸ ਵਿੱਚ ਜਿਹੜਾ ਹੋਵੇ ਮੁੱਖ ਮੰਤਰੀ ਤੇ ਜੇਲ੍ਹ ਵਿੱਚ ਚਲੇ ਗਿਆ ਹੋਵੇ ਤੇ ਫਿਰ ਵੀ ਨਾ ਅਸਤੀਫਾ ਦੇਵੇ? ਕੀ ਚਲਾ ਸਕਦਾ ਕੇਜਰੀਵਾਲ ਉੱਥੋਂ ਗਵਰਨਮੈਂਟ? ਤੁਹਾਨੂੰ ਕਾਗਜ਼ ਨਹੀਂ ਅਲਾਉਡ, ਤੁਹਾਨੂੰ ਪੈਨ ਨਹੀਂ ਅਲਾਉਡ, ਤੁਹਾਨੂੰ ਫੋਨ ਨਹੀਂ ਅਲਾਉਡ। ਇਹ ਕਿੱਦਾਂ ਦਾ ਮੁੱਖ ਮੰਤਰੀ ਹੈ? ਔਰ ਜਿੱਦਣ ਬਣਾਓ, ਜਿੱਦਣ ਬਦਲੂਗਾ, ਜਿੱਦਣ ਅਸਤੀਫਾ ਦਊਗਾ, ਦੇਣਾ ਪੈਣਾ ਅਲਟੀਮੇਟਲੀ, ਆਪਣੀ ਘਰ ਵਾਲੀ ਨੂੰ ਬਣਾਊਗਾ, ਸੁਨੀਤਾ ਕੇਜਰੀਵਾਲ ਨੂੰ। ਤੇ ਫਿਰ ਦੂਜਿਆਂ ਤੇ ਮਜ਼ਾਕ ਕਰਦਾ ਸੀ, "ये राबड़ी देवी देखो जी, ये परिवारवाद की बात करते हैं।" ਜੰਮੂ ਕਸ਼ਮੀਰ ਤੋਂ ਗਿਣਾਉਂਦਾ ਸੀਗਾ, ਫਾਰੂਕ ਅਬਦੁੱਲੇ ਤੋਂ ਲੈ ਕੇ ਥੱਲੇ ਤਾਮਿਲਨਾਡੂ ਦੇ ਸਟਾਲਿਨ, ਡੀਐਮਕੇ ਦੇ ਪਾਰਟੀਆਂ ਤੱਕ, ਇਹ ਸਾਰੀ ਪਰਿਵਾਰਵਾਦ ਕੀ ਪਾਰਟੀਆਂ। ਤੇ ਹੁਣ ਤੁਸੀਂ ਕੀ ਹੋ, ਦੱਸੋ ਜ਼ਰਾ। ਸੋ ਮੈਂ ਤੁਹਾਨੂੰ ਇੰਨੇ ਉਦਾਹਰਨ ਦੇ ਸਕਦਾ, ਇੰਨੇ ਉਦਾਹਰਨ ਦੇ ਸਕਦਾ ਵਾਂ ਜਿਹਦੇ ਵਿੱਚ ਤੁਹਾਨੂੰ ਸਾਬਤ ਹੋ ਜਾਏਗਾ ਕਿ ਇਹ ਬੰਦੇ ਫਰਾਡ ਨੇ। ਤਾਂ ਹੀ ਮੈਂ ਇਹਨਾਂ ਦਾ ਨਾਂ ਰੱਖਿਆ ਹੈਗਾ ਫਰਜ਼ੀ ਇਨਕਲਾਬੀ, ਕਿਉਂਕਿ ਇਹਨਾਂ ਨੇ ਅਸਲ ਇਨਕਲਾਬ ਦਾ ਗਰਭਪਾਤ ਕੀਤਾ। ਵੀਹ ਸਾਲ ਲੋਕਾਂ ਨੇ ਕਿਸੇ ਤੇ ਭਰੋਸਾ ਨਹੀਂ ਕਰਨਾ ਹੁਣ, ਉਹ ਕਹਿਣਗੇ ਝੂਠੇ ਸੀਗੇ। ਕੋਈ ਇਨਕਲਾਬ ਦੀ ਗੱਲ ਕਰੂਗਾ, ਇਹਨਾਂ ਨੇ ਭਰੋਸਾ ਨਹੀਂ ਕਰਨਾ ਲੋਕਾਂ ਨੇ ਪੰਜਾਬ ਦੇ, ਕਿਉਂਕਿ ਇਹ ਗਰਭਪਾਤ ਕਰਕੇ ਗਏ ਨੇ ਇੱਕ ਚੰਗੇ ਅੰਨਾ ਹਜ਼ਾਰੇ ਦੀ ਮੂਵਮੈਂਟ ਦੇ ਇਨਕਲਾਬ ਦਾ। ਮੇਰੇ ਵੀਰੋ, ਮੈਂ ਮੈਡਮ ਬੈਠੇ ਨੇ, ਕੈਪਟਨ ਅਮਰਿੰਦਰ ਸਿੰਘ, ਜਿਹਨੂੰ ਤੁਸੀਂ ਲੋਕਾਂ ਨੇ ਕਿੰਨੇ ਸਾਲ ਨਵਾਜਿਆ, ਦੋ ਵਾਰ ਮੁੱਖ ਮੰਤਰੀ ਬਣਾਇਆ। ਜ਼ਰਾ ਧਿਆਨ ਨਾਲ ਗੱਲ ਸੁਣਿਓ। ਉਹ ਪਹਿਲਾਂ ਅਕਾਲੀ ਦਲ ਵਿੱਚ ਉਖੜਿਆ ਹੋਇਆ ਸੀਗਾ, ਇੱਕ ਵੀ ਬੰਦਾ ਨਾਲ ਨਹੀਂ ਸੀਗਾ। ਖਰੜ ਤੋਂ ਸ਼ਾਇਦ election ਲੜਿਆ ਜਾਂ ਕਿੱਥੋਂ ਲੜਿਆ ਸੀ, ਜ਼ਮਾਨਤ ਜ਼ਬਤ ਹੋ ਗਈ ਸੀ ਉੱਨੀ ਸੌ ਬਾਨਵੇਂ ਚ। ਇਦਾਂ ਹੀ ਮੈਡਮ, ਠੀਕ ਹੈ ਗੱਲ? ਤੇ ਫੈਕਟ ਦੱਸ ਰਿਹਾ ਮੈਂ ਤੁਹਾਨੂੰ।
ਮਤਲਬ ਪੰਜ ਸੱਤ ਸੌ ਵੋਟ ਪਈ ਸੀ ਖਰੜ ਤੋਂ ਸਿਰਫ। ਕਾਂਗਰਸ ਚ ਆਇਆ, ਇਹਨਾਂ ਸਾਰਿਆਂ ਨੇ ਉਹਨੂੰ ਸਵੀਕਾਰ ਕੀਤਾ, ਮੁੱਖ ਮੰਤਰੀ ਬਣ ਗਿਆ। ਪੰਜਾਬ ਪ੍ਰਦੇਸ਼ ਕਾਂਗਰਸ ਦਾ ਪ੍ਰੈਜ਼ੀਡੈਂਟ ਬਣ ਗਿਆ, ਫਿਰ ਦੁਬਾਰਾ ਫਿਰ ਮੁੱਖ ਮੰਤਰੀ ਬਣ ਗਿਆ। ਚਲੋ ਕੁਝ ਕੰਮ ਅੱਛੇ ਕੀਤੇ ਹੋਣਗੇ, ਮੰਨਦਾ ਇਸ ਗੱਲ ਨੂੰ ਨਹੀਂ ਹੈ ਕਿ ਉਹਨਾਂ ਨੇ ਜਿਹੜਾ ਪਾਣੀਆਂ ਦਾ ਬਿੱਲ ਪਾਸ ਕੀਤਾ ਵਗੈਰਾ। ਪਰ ਅੱਜ ਕਿੱਥੇ ਹੈ ਕੈਪਟਨ ਅਮਰਿੰਦਰ ਸਿੰਘ? ਦੱਸੋ ਜ਼ਰਾ, ਪੁੱਛੋ। ਆਪਾਂ ਵੀ ਸਾਰੇ ਭੱਜਦੇ ਸੀ ਉਹਦੇ ਮਗਰ, ਮੈਂ ਵੀ ਉਹਦੀ ਸਪੋਰਟ ਕੀਤੀ ਆ। ਕਿੱਥੇ ਹੈ ਅਮਰਿੰਦਰ ਸਿੰਘ? ਅਮਰਿੰਦਰ ਸਿੰਘ ਤਾਂ ਛੱਡ ਗਿਆ ਡਰਦਾ ਈਡੀ ਤੇ ਸੀਬੀਆਈ ਤੋਂ, ਬੀਜੇਪੀ ਜੁਆਇਨ ਕਰ ਗਿਆ। ਤੁਹਾਡੀ ਮੈਡਮ ਭੱਠਲ ਇੱਥੇ ਬੈਠੀ ਹੈ, ਜ਼ੋਰਦਾਰ ਤਾੜੀ ਇਹਨਾਂ ਵਾਸਤੇ ਮਾਰੋ। ਇਹਨੂੰ ਕਹਿੰਦੇ ਨੇ, ਇਸ ਨੂੰ ਕਹਿੰਦੇ ਨੇ ਕਮਿਟਮੈਂਟ। ਤਾਂ ਮੈਂ ਕਿਹਾ ਕਿ ਇਹਦੇ ਤੇ ਭਰੋਸਾ ਕਰ ਸਕਦੇ ਹੋ, ਕਿਉਂਕਿ ਇਹ ਭਰੋਸੇਯੋਗ ਲੀਡਰ ਨੇ, ਨਹੀਂ ਛੱਡ ਕੇ ਗਏ। ਨਹੀਂ ਬਣਾਇਆ, ਕੋਈ ਗੱਲ ਨਹੀਂ ਗੀ। ਔਰ ਤੁਸੀਂ ਦੱਸੋ ਮੈਨੂੰ, ਲਹਿਰੇ ਦੇ ਵਿੱਚ ਕਿੰਨੇ ਇੱਕ ਸੌ ਸਤਾਰਾਂ ਚੋਂ ਹਲਕੇ ਨੇ ਜਿਨ੍ਹਾਂ ਦੇ ਹਿੱਸੇ ਮੁੱਖ ਮੰਤਰੀ ਦਾ ਅਹੁਦਾ ਆਉਂਦਾ? ਦੱਸਿਓ ਜ਼ਰਾ, ਕਰੀ ਸਮਝਾਇਓ। ਕਿੰਨਿਆਂ ਦੇ ਹਿੱਸੇ ਪੰਜਾਬ ਪ੍ਰਦੇਸ਼ ਦੇ ਪ੍ਰਧਾਨ ਦਾ ਅਹੁਦਾ ਆਉਂਦਾ ਵਾ? ਕਿੰਨਿਆਂ ਦੇ ਹਿੱਸੇ ਲੀਡਰ ਆਫ ਆਪੋਜੀਸ਼ਨ ਦਾ ਅਹੁਦਾ ਆਉਂਦਾ? ਐਵੇਂ ਉਂਗਲੀਆਂ ਤੇ ਕਦੀ ਵੀ ਲੀਡਰ ਨਹੀਂ ਅੱਛਾ ਗਵਾਉਣਾ ਜ਼ਿੰਦਗੀ ਵਿੱਚ। ਅਗੇ ਸਾਨੂੰ ਗਏ, ਅਸੀਂ ਚਾਹ ਨਹੀਂ ਪੁੱਛੀ, ਸਾਡਾ ਫੋਨ ਨਹੀਂ ਸੁਣਿਆ, ਅਗੇ ਸਾਨੂੰ ਲੱਭੇ ਨਹੀਂ, ਸਾਡੇ ਭੋਗ ਤੇ ਨਹੀਂ। ਇਹ ਇਹ ਮੁੱਦੇ ਨਹੀਂ ਗੇ ਪੰਜਾਬ ਦੇ। ਆਪਣੇ ਲੀਡਰ ਨੂੰ ਜਦੋਂ ਤੁਸੀਂ ਬਿਲਡ ਕਰਨਾ, ਉਦੋਂ ਇਹ ਛੋਟੀਆਂ ਛੋਟੀਆਂ ਗੱਲਾਂ ਪਾਸੇ ਰੱਖ ਕੇ ਤੁਸੀਂ ਦੇਖਣਾ ਕਿ ਇਹ ਵੱਡੇ ਕੰਮ ਕੀ ਕਰ ਰਿਹਾ ਹੈਗਾ ਵਾ। ਘੱਗਰ ਨੂੰ ਇਹ ਇਹਦਾ ਇੱਕ ਸੌ ਤਰਤਾਲੀ ਕਰੋੜ ਰੁਪਇਆ ਬੀਬੀ ਲਿਆ ਸਕਦੀ ਸੀ ਨਾ, ਹੋਰ ਤਾਂ ਨਹੀਂ ਕੋਈ ਲਿਆ ਸਕਦਾ ਸੀ। ਬਾਅਦ ਚ ਉਹਨਾਂ ਨੇ ਬੰਦ ਕਰ ਦਿੱਤਾ। ਆ ਜਿਹੜੇ ਦੋ ਵੱਡੇ ਇੰਸਟੀਚਿਊਟ ਆ ਕਾਂਗਰਸ ਦੇ ਵੇਲੇ ਚਲਾਏ ਹੋਏ, ਬਾਬਾ ਹੀਰਾ ਸਿੰਘ ਭੱਠਲ ਔਰ ਡੇਹਲੋਂ ਡੇਹਲਾਂ ਦੇ ਵਿੱਚ ਜਿਹੜਾ ਅਕਾਲੀ ਫੂਲਾ ਸਿੰਘ ਵਾਲਾ ਇੰਸਟੀਚਿਊਟ ਆ, ਜਿਹੜੇ ਹੁਣ ਬੰਦ ਪਏ ਨੇ, ਉਹ ਤਾਈਓ ਆ ਸਕਦੇ ਸੀ because ਇਹਨਾਂ ਕੋਲ ਪਾਵਰ ਸੀਗੀ। ਤੁਸੀਂ ਜੇ ਇਹਨਾਂ ਨੂੰ ਡਿਸਆਰਮ ਕਰੋਗੇ, ਇਹਨਾਂ ਨੂੰ ਨਿਹੱਤੇ ਕਰੋਗੇ, ਸਮਝ ਲੈਣਾ ਕਿ ਹਲਕਾ ਲਹਿਰਾ ਨਿਹੱਤਾ ਹੋ ਰਿਹਾ ਵਾ। ਸਾਰੇ ਡੇਢ ਲੱਖ, ਪੌਣੇ ਦੋ ਲੱਖ ਵੋਟਰ ਨਿਹੱਥਾ ਹੋ ਰਿਹਾ ਵਾ। ਇਸ ਕਰਕੇ ਇਹਨਾਂ ਦੇ ਹੱਥ ਮਜ਼ਬੂਤ ਕਰੋ ਮੇਰੇ ਵੀਰੋ, ਸਾਰੇ ਹੱਥ ਫੜੋ ਇਹਦਾ ਚੰਗੀ ਤਰ੍ਹਾਂ ਨਾਲ ਇਦਾਂ। ਔਰ ਮੈਂ ਤੁਹਾਨੂੰ ਯਕੀਨ ਆਉਣ ਦੇਣ ਆਇਆ, ਮੈਂ ਤਾਂ ਜਿੱਦਾਂ ਤੁਹਾਨੂੰ ਮੈਂ ਮੈਂ ਕਦੀ ਜ਼ਿੰਦਗੀ ਝੂਠ ਨਹੀਂ ਬੋਲਿਆ, ਕਦੀ ਕਿਸੇ ਦੀ ਖੁਸ਼ਾਮਦ ਨਹੀਂ ਕੀਤੀ ਜ਼ਿੰਦਗੀ 'ਚ। ਤੁਸੀਂ ਮੇਰੀਆਂ ਫੋਟੋਆਂ ਬਹੁਤ ਘੱਟ ਦੇਖੋਗੇ ਕਿਸੇ ਲੀਡਰ ਦੇ ਪਿੱਛੇ ਖੜਾ, ਮੈਂ ਨਹੀਂ ਕਦੀ ਖੜਾ ਹੋਇਆ ਅੱਜ ਤੱਕ, ਕਿਉਂਕਿ ਮੇਰੇ ਲਈ ਸੈਲਫ ਰਿਸਪੈਕਟ ਬਹੁਤ ਪਿਆਰੀ ਹੈ, ਪਹਿਲਾਂ ਪੱਗ ਪਿਆਰੀ ਹੈ। ਤੇ ਮੈਂ ਆ ਚਾਰ ਸਰਕਾਰਾਂ ਨੇ ਮੈਨੂੰ ਦਬਾਇਆ, ਆਪਣੇ ਵੱਲੋਂ ਤਾਂ ਮਾਰ ਹੀ ਦਿੱਤਾ ਸੀ ਉਹਨਾਂ ਨੇ, ਖਤਮ ਕਰਤਾ ਸੀਗਾ ਕਿ ਖਹਿਰਾ ਖਤਮ ਹੋ ਗਿਆ ਵਾ। ਪਰ ਜਿੱਦਾਂ ਮੈਂ ਕਿਹਾ ਕਿ ਉਹ ਅਕਾਲ ਪੁਰਖ, ਈਸ਼ਵਰ, ਅੱਲਾ, ਵਾਹਿਗੁਰੂ, ਗੋਡ ਬਹੁਤ ਬੇਅੰਤ ਹੈ। ਇਹ ਦਬਾਉਂਦੇ ਗਏ, ਮੈਂ ਉੱਠਦਾ ਗਿਆ, ਉੱਠਦਾ ਗਿਆ, ਉੱਠਦਾ ਗਿਆ, ਉੱਠਦਾ ਗਿਆ, ਤੇ ਅੱਜ ਕਿੱਥੇ ਭੁਲੱਥ ਤੇ ਕਿੱਥੇ Sangrur. ਮੇਰੀ ਪਾਰਟੀ ਨੇ ਮੈਨੂੰ ਮਾਣ ਦਿੱਤਾ ਵਾ ਕਿ ਚੱਲ ਕਾਕਾ, Sangrur ਦੀ ਰਾਜਧਾਨੀ ਢਾਹ ਕੇ ਆ। ਤੇ ਹੁਣ ਮੈਨੂੰ ਦੱਸੋ ਤੁਸੀਂ ਇੱਕ ਮਿੰਟ, ਪਹਿਲੀ ਗੱਲ ਤਾਂ ਰਾਜਧਾਨੀ ਬਣਦਾ ਨਹੀਂ, ਮੈਂ ਵੀ ਰੇਤ ਦੀ ਦੀਵਾਰ ਹੈ ਇਹ। ਪਰ ਕੀ ਤੁਸੀਂ ਮੈਨੂੰ ਦੱਸੋ ਕਿ ਜਿਹੜਾ ਆਪਾਂ ਆਗਾਜ਼ ਕੀਤਾ ਇੱਥੋਂ ਅੱਜ ਮੈਡਮ ਦੇ ਘਰੋਂ, ਕਿ ਇਹਨਾਂ ਦੀ ਅਖੌਤੀ ਜਿਹੜੀ ਇਹ ਇੱਕ ਫਰਜ਼ੀ ਇਹਨਾਂ ਨੇ ਇੱਕ ਰਾਜਧਾਨੀ ਬਣਾਈ, ਤੁਸੀਂ ਸਾਡਾ ਸਾਥ ਦਿਓਗੇ ਇਸ ਰਾਜਧਾਨੀ ਨੂੰ ਢਾਉਣ ਨੂੰ? ਜੇ ਢਾਉਣ ਨੂੰ ਤੇ ਹੱਥ ਖੜੇ ਕਰਕੇ ਇੱਕ ਜੈਕਾਰਾ ਛੱਡੋ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਇਹਨੂੰ ਕਹਿੰਦੇ ਨੇ ਸਪਿਰਿਟ। ਹੁਣ ਵਾਹਿਗੁਰੂ ਕਰੇ ਤੁਸੀਂ ਮੈਨੂੰ ਐਮਪੀ ਬਣਾ ਕੇ ਭੇਜੋ। ਆ ਬੈਠੇ ਤੁਹਾਡੇ ਚੈੱਕ ਬੁੱਕ ਤੇ ਪੈਨ ਇਹਨਾਂ ਦੇ ਹੱਥ 'ਚ ਹੋਊਗਾ, ਜੋ ਤੁਸੀਂ ਕਹੋਗੇ। ਅੱਛਾ, ਗੱਲ ਸੁਣ ਲਓ, ਕੱਲੀ ਐਮਪੀ ਲੈਡ ਨਹੀਂ, ਕੱਲੀ ਐਮਪੀ ਲੈਡ ਨਹੀਂ, ਉਹ ਤਾਂ ਆਪਾਂ ਦੇਣਾ ਹੀ ਆ। ਪੰਜ ਕਰੋੜ ਰੁਪਇਆ ਕੱਖ ਵੀ ਨਹੀਂ ਹੁੰਦਾ। ਤੁਹਾਡੇ ਦੇ ਹਲਕਾ ਤੇ ਪਲੱਸ ਪਚੱਤਰ ਪਿੰਡਾਂ 'ਚ ਵ- ਵੰਡਾਂਗੇ, ਉਹ ਕੁਝ ਨਹੀਂ ਹੋਣਾ, ਉਹ ਕੁਝ ਨਹੀਂ ਹੈਗੀ, ਨਾ ਮਾਤਰ ਚੀਜ਼। ਸਵਾਲ ਇਹ ਹੈ ਕਿ ਅਸੀਂ ਕੇਂਦਰ ਤੋਂ ਜੇ ਤਾਂ ਬਣ ਗਈ ਇੰਡੀਆ ਅਲਾਈਅੰਸ ਦੀ ਸਰਕਾਰ, ਫਿਰ ਆਪਾਂ ਕੋਈ ਅੱਛੇ ਵੱਡੇ ਪ੍ਰੋਜੈਕਟ ਲੈ ਕੇ ਆਉਣੇ ਆ। ਘੱਗਰ ਨੂੰ ਕੰਪਲੀਟ ਕਰਨਾ ਤਾਂ ਕਿ ਇੱਥੇ ਇੱਕ ਮਿਨੀ ਡੈਮ ਬਣ ਸਕੇ ਤੇ ਤੁਹਾਡੀ ਆ ਪਿੱਛੇ ਜਿੰਨੀ ਤਬਾਹੀ ਕਰਦਾ ਆਉਂਦਾ, ਮਾਰ ਕਰਦਾ ਘੱਗਰ ਦਰਿਆ, ਉਹ ਸਾਡੀਆਂ ਪੈਲੀਆਂ ਬਚ ਸਕਣ, ਸਾਡੀਆਂ ਜ਼ਮੀਨਾਂ ਬਚ ਸਕਣ, ਸਾਡੇ ਫਸਲਾਂ ਬਚ ਸਕਣ। ਵੱਡੇ ਕੋਈ ਅੱਛਾ ਇੰਸਟੀਚਿਊਟ, ਕੋਈ ਅੱਛਾ ਹੈਲਥ ਦਾ, ਕਿਉਂਕਿ ਮੈਨੂੰ ਪਤਾ ਕਿ ਇੱਥੇ ਹੈਲਥ ਦੀ ਵੀ ਬਹੁਤ ਘਾਟ ਹੈ। ਕੋਈ ਅੱਛਾ, ਕੋਈ ਇਸ ਤਰ੍ਹਾਂ ਦਾ ਪਾਇਦਾਰ ਚੀਜ਼ ਜਿਹਦੇ ਨਾਲ ਗਰੀਬ ਤੋਂ ਗਰੀਬ ਫਾਇਦਾ ਲੈ ਸਕੇ, ਕੋਈ ਕੈਂਸਰ ਕੋਈ ਕੈਂਸਰ ਸੈਂਟਰ, ਕੋਈ ਇਦਾਂ ਦੀ ਚੀਜ਼ ਜਿੱਥੇ ਲੋਕੀ ਮਰ ਰਹੇ ਨੇ, ਕੋਈ ਅੱਛਾ ਤਾਲੀਮ ਵਾਲਾ ਕੰਮ ਪ੍ਰੋਜੈਕਟ ਜਿੱਥੋਂ ਸਾਡੇ ਬੱਚੇ ਤੇ ਕੁੜੀਆਂ ਖਾਸ ਤੌਰ ਤੇ, ਮੈਨੂੰ ਦੱਸ ਰਹੇ ਸੀਗੇ ਕਿ ਲੜਕੀਆਂ, ਇੱਕ ਸਿਰਫ ਕਾਲਜ ਬਣਿਆ, ਅ, ਸ਼ਾਇਦ ਡਿਗਰੀ ਕਾਲਜ ਜਾਂ ਪ੍ਰਾਈਵੇਟ ਕਾਲਜ ਕਿਸੇ ਨੇ ਬਣਾਇਆ, ਉੱਥੇ ਲੜਕੀਆਂ ਜਾਂਦੀਆਂ ਨੇ। ਕੋਈ ਅੱਛਾ ਡਿਗਰੀ ਕਾਲਜ ਜਿੱਥੇ ਸਾਡੀਆਂ ਲੜਕੀਆਂ ਪਿੰਡਾਂ ਚੋਂ ਉੱਠ ਕੇ ਦਸ ਪੰਦਰਾਂ ਕਿਲੋਮੀਟਰ ਦਾ ਸਫ਼ਰ ਕਰਕੇ ਕਾਲਜ ਵਿੱਚ ਪੜ੍ਹਾਈ ਕਰਕੇ ਉਹ ਵੀ ਕੁਝ ਪੜ੍ਹ ਸਕਣ, ਉਹਨਾਂ ਵਾਸਤੇ ਕਰਨਾ ਆਪਾਂ। ਗਰੀਬਾਂ ਨੂੰ ਉੱਚਾ ਚੁੱਕਣਾ ਵਾ। ਆ ਬੀਜੇਪੀ ਕਹੀ ਜਾਂਦੀ ਜੀ ਅ, ਕਿ ਬਹੁਤ ਵਿਕਸਿਤ ਭਾਰਤ ਆ ਜੀ, ਵਾਈਬ੍ਰੈਂਟ ਇੰਡੀਆ ਅੰਗਰੇਜ਼ੀ ਚ ਸਾਰੇ ਟੀਵੀਆਂ ਤੇ ਐਡ ਚੱਲ ਰਹੀ ਆ, ਸਾਰੇ ਮਸ਼ਹੂਰੀ ਕੀਤੀ ਜਾ ਰਹੀ ਮੋਦੀ ਸਾਹਿਬ ਬੀਜੇਪੀ ਵੱਲੋਂ। ਜਿੱਦਾਂ ਕਿਸੇ ਵੇਲੇ ਅਟਲ ਬਿਹਾਰੀ ਵਾਜਪਾਈ ਨੇ ਦੋ ਹਜ਼ਾਰ ਚ ਕੀਤੀ, ਉਹਦਾ ਨਾਮ ਰੱਖਿਆ ਸੀ ਸ਼ਾਈਨਿੰਗ ਇੰਡੀਆ, ਚਮਕਦਾ ਹੋਇਆ ਭਾਰਤ। ਨਹੀਂ ਚਮਕ ਰਿਹਾ ਹਲੇ ਮੇਰੇ ਵੀਰੋ। ਇਹ ਸ਼ਹਿਰਾਂ ਵਿੱਚ ਮਾਲ ਬਣਨ ਨਾਲ, ਆ ਵੱਡੇ ਵੱਡੇ ਕੰਕਰੀਟ ਦੇ ਹਾਈਵੇ ਬਣਨ ਨਾਲ ਨਹੀਂ ਚਮਕ ਸਕਦਾ ਭਾਰਤ। ਜਦ ਤੱਕ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੇ, ਪਿੰਡਾਂ ਵਿੱਚ ਵਸਦੇ ਲੋਕਾਂ ਦੇ ਚਿਹਰਿਆਂ ਦੇ ਉੱਤੇ ਰੌਣਕ ਨਹੀਂ ਹੋਵੇਗੀ, ਕੋਈ ਮੈਂ ਨਹੀਂ ਮੰਨਦਾ ਭਾਰਤ ਚਮਕ ਸਕਦਾ ਵਾ। ਅੱਜ ਜਦੋਂ ਇੱਕ ਪਾਸੇ ਕਹਿੰਦਾ ਬੀਜੇਪੀ ਕੇ ਅ, ਵਿਕਸਿਤ ਭਾਰਤ, ਦੂਜੇ ਪਾਸੇ ਆਪ ਹੀ ਅਖਬਾਰਾਂ 'ਚ ਇਸ਼ਤਿਹਾਰ ਲਵਾਈ ਜਾਂਦੇ ਨੇ, ਇੱਕ ਸੌ ਚਾਲੀ ਕਰੋੜ ਆਬਾਦੀ ਵਿੱਚੋਂ ਕਹਿੰਦੇ ਬਿਆਸੀ ਕਰੋੜ ਆਦਮੀ ਨੂੰ ਅਸੀਂ ਮੁਫਤ ਅਨਾਜ ਦੇ ਰਹੇ ਹਾਂ। ਇਹਦਾ ਮਤਲਬ ਬਿਆਸੀ ਕਰੋੜ ਆਦਮੀ ਪਹਿਲੇ ਗਰੀਬੀ ਸਤ੍ਹਾ ਤੋਂ ਥੱਲੇ ਰਹਿ ਰਿਹਾ ਤੇ ਫਿਰ ਵਿਕਸਿਤ ਕਿੱਥੋਂ ਹੋ ਗਿਆ ਭਾਰਤ? ਇਹ ਸਾਰਾ ਝੂਠੋ ਝੂਠ ਪ੍ਰਚਾਰ ਆ। ਔਰ ਕਿਸਾਨਾਂ ਦੇ ਨਾਲ ਜੋ ਦੁਰਵਿਵਹਾਰ ਕੀਤਾ ਬੀਜੇਪੀ ਨੇ, ਸ਼ੰਭੂ ਬਾਰਡਰ ਦੇ ਉੱਤੇ ਜੋ ਮਾਰਿਆ ਕੀਤਾ, ਭੰਨ ਤੋੜ ਕੀਤੀ, ਟਰੈਕਟਰ ਮਾਰੇ, ਸ਼ੁਭ ਸ਼ੁਭਕਰਨ ਮਾਰਤਾ, ਉਹ ਕੌਣ ਇਨਸਾਫ ਦਊਗਾ? ਆ ਪਿਛਲੇ ਸਾਲ ਸਾਡੇ ਬਹੁਤ ਦੋ ਸਾਲ ਪਹਿਲਾਂ ਸ਼ੁਭਦੀਪ ਮੂਸੇਵਾਲਾ, ਇਹਨੂੰ ਮਰਵਾਇਆ ਗਿਆ ਵਾ। ਮੈਂ ਇੱਥੋਂ ਕਹਿ ਰਿਹਾ ਤੁਹਾਡੇ ਸਾਹਮਣੇ, ਮਰਵਾਇਆ ਗਿਆ ਹੈ। ਉਹਦਾ ਪਰਿਵਾਰ ਚੀਕ ਚੀਕ ਕੇ, ਬਲਕੌਰ ਸਿੰਘ ਤੇ ਚਾ ਮਾਤਾ ਚਰਨ ਕੌਰ ਕੋਠਿਆਂ ਤੇ ਚੜ੍ਹ ਕੇ ਕਹਿ ਰਹੀ ਆ, ਉਹ ਸਾਡੇ ਪੁੱਤ ਦੀ ਸਿਕਿਉਰਿਟੀ ਲੈ ਲਈ ਤੁਸੀਂ ਵਾਪਸ, ਉਹ ਵਾਪਸ ਲੈ ਲਈ ਸੀ ਬੇਵਕੂਫੋ। ਉਹਨੂੰ ਸੋਸ਼ਲ ਮੀਡੀਆ ਦੇ ਉੱਤੇ ਆ ਬਲਤੇਜ ਪੰਨੂ ਇੱਕ ਹੈਗਾ, ਇਹਨਾਂ ਨੇ ਐਨ ਆਰ ਆਈ ਬਿਠਾਇਆ ਇੱਥੇ ਲਿਆ ਕੇ, ਪਤਾ ਨਹੀਂ ਬਾਹਰੋਂ, ਉਹਨੇ ਸੋਸ਼ਲ ਮੀਡੀਆ ਦੇ ਉੱਤੇ ਪਾਤਾ ਅੱਜ ਪਾਇਆ ਵਾ, ਅਗਲੇ ਦਿਨ ਗੈਂਗਸਟਰ ਉਹਦੇ ਪਿੱਛੇ ਘੁੰਮ ਰਹੇ ਸੀ, ਉਹਨਾਂ ਨੇ ਸਿੱਧੂ ਮੂਸੇਵਾਲਾ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਇੱਕ ਆਵਾਜ਼ ਪੰਜਾਬ ਦੀ, ਇੱਕ ਉਹ ਆਵਾਜ਼ ਜਿਹੜੇ ਪੰਜ ਮਿੰਟ ਦੇ ਗੀਤ ਵਿੱਚ ਤੁਹਾਨੂੰ ਨਿਚੋੜ ਕੱਢ ਦਿੰਦੇ ਸੀ ਪੰਜਾਬ ਦਾ, ਜਿਹੜਾ ਪੰਜ ਮਿੰਟ ਦੇ ਗੀਤ ਵਿੱਚ ਤੁਹਾਨੂੰ ਇਨਸਾਨੀਅਤ ਦਾ ਨਿਚੋੜ ਕੱਢ ਦਿੰਦਾ ਸੀ, ਜਿਹੜਾ ਪੰਜ ਮਿੰਟ ਦੇ ਗੀਤ ਵਿੱਚ ਗੁਰੂਆਂ ਦਾ, ਪੀਰਾਂ ਦਾ, ਪੈਗੰਬਰਾਂ ਦਾ ਮੈਸੇਜ ਤੁਹਾਡੇ ਤਾਈਂ ਭੇਜ ਦਿੰਦਾ। ਕਿੰਨਿਆਂ ਵਿੱਚ ਲਿਆਕਤ ਹੁੰਦੀ ਹੈ? ਔਰ ਇਹਨਾਂ ਨੇ ਕੱਲ੍ਹ ਬਿਆਨ ਦਿੱਤਾ ਉਹਨਾਂ ਨੇ ਕਿ ਸਾਡਾ ਮੁੰਡੇ ਦਾ ਦੋ ਸਾਲ ਹੋ ਗਏ ਕੋਈ ਸੁਣਵਾਈ ਨਹੀਂ ਹੈ। ਆ ਹੁਣ ਬੱਚਾ ਜੰਮਿਆ ਉਹਦੇ ਘਰ ਦੂਸਰਾ, ਭੱਜੇ ਗਏ ਉਹਦੇ ਪਤਾ ਕਰਨ ਕਿ ਤੁਸੀਂ ਕਿੱਦਾਂ ਜਮਾ ਲਿਆ ਵਾ, ਇਹ ਕਿਸ ਤਰ੍ਹਾਂ ਤੁਸੀਂ ਪੈਦਾ ਹੋ ਗਿਆ, ਇਹਦਾ ਵੇਰਵਾ ਦਿੱਤਾ ਜਾਵੇ, ਇਹ ਕਿਉਂ ਕਿ ਇਹ ਕਾਨੂੰਨੀ ਹੈ ਕਿ ਗੈਰ ਕਾਨੂੰਨੀ ਹੈ। ਜਦੋਂ ਲੋਕਾਂ ਨੇ ਜੁੱਤੀਆਂ ਮਾਰੀਆਂ ਚੰਗੀਆਂ, ਕਹਿੰਦੇ ਜੀ ਚਿੱਠੀ ਬੀਜੇਪੀ ਦੀ ਦਿੱਲੀਓਂ ਆਈ ਸੀ ਵੀ ਭਾਈਆ ਇਦਾਂ ਦੀਆਂ ਪੰਜਾਹ ਚਿੱਠੀਆਂ ਆਉਂਦੀਆਂ ਨੇ, ਤੁਸੀਂ ਸਰਕਾਰ ਹੋ, ਤੁਸੀਂ ਮੁੱਖ ਮੰਤਰੀ ਹੋ, ਤੁਸੀਂ ਜਾਣਬੁੱਝ ਕੇ ਉਸੇ ਵੇਲੇ ਚਿੱਠੀ ਇੱਕ ਘੰਟੇ 'ਚ ਸਿਵਲ ਸਰਜਨ ਬਠਿੰਡਾ ਦੇ ਕੋਲ ਭੇਜ ਕੇ ਕਿਹਾ ਕਿ ਇਹਦੀ ਤਹਿਕੀਕਾਤ ਕਰ। ਇੰਨੀ ਬਦਲਾਖੋਰੀ ਯਾਰ, ਇੱਕ ਇੱਕ ਦਸ ਦਿਨ ਦੇ ਬੱਚੇ ਦੇ ਨਾਲ ਬਦਲਾਖੋਰੀ ਨਹੀਂ ਤੁਸੀਂ ਛੱਡਦੇ ਯਾਰ, ਦਸ ਦਿਨ ਦੇ ਬੱਚੇ ਦੇ ਨਾਲ ਯਾਰ ਤੁਸੀਂ ਆਮ ਜਨਤਾ ਨਾਲ ਕੀ ਦੁਰਵਿਵਹਾਰ ਕਰੋਗੇ? ਗੱਲਾਂ ਬਹੁਤ ਕਹਿਣ ਨੂੰ, ਬਾਕੀ ਆਪਾਂ ਗੱਲਾਂ ਪਿੰਡਾਂ ਦੇ ਵਿੱਚ ਆਵਾਂਗੇ। ਕੋਸ਼ਿਸ਼ ਕਰੂੰਗਾ ਕਿ ਹਰ ਪਿੰਡ ਹਰ ਪਿੰਡ ਤਾਂ ਸ਼ਾਇਦ ਦੇਖੋ ਮੇਰੇ ਵੀਰੋ, ਭੈਣੋ, ਬਜ਼ੁਰਗੋ ਨਹੀਂ ਪਹੁੰਚ ਹੋਣਾ, ਪਰ ਮੈਂ ਯਤਨ ਕਰੂੰਗਾ ਕਿ ਪ੍ਰਮੁੱਖ ਤੁਹਾਡੇ ਮੇਨ ਮੇਨ ਪਿੰਡ ਔਰ ਖਾਸ ਤੌਰ ਤੇ ਘੱਗਰ ਤੋਂ ਪਾਰ ਜਿਹੜੇ ਹਰਿਆਣੇ ਦੇ ਨਾਲ ਲੱਗਦੇ ਪਿੰਡਾਂ, ਮੈਨੂੰ ਮਿਲੇ ਹੋਣੇ ਸਾਡੇ ਭਾਊ ਭਾਊ ਸਾਹਿਬ ਜੀ ਜਿਹੜੇ ਉਹ ਕਹਿੰਦੇ ਲਾਹੌਰੀਆਂ ਦੇ ਪਿੰਡ ਨੇ, ਲਾਹੌਰੀਏ ਬੜੇ ਯੋਧੇ ਬੰਦੇ ਨੇ, ਮੈਂ ਤੁਹਾਨੂੰ ਦੱਸ ਦਿੰਦਾ, ਜਿੱਧਰ ਨੂੰ ਇਹ ਵਗ ਜਾਣਗੇ ਐ ਕਰਕੇ। ਇੱਕ ਵਾਰ ਇਹਨਾਂ ਦੀ ਵਾਸਤੇ ਵੀ ਤਾੜੀ ਮਾਰੋ, ਲਾਹੌਰੀਆਂ ਲਈ, ਭਾਊਆਂ ਲਈ ਵੀ। ਚੌਧਰੀ ਸਾਡੇ ਜਿਹੜੇ ਜਿਹੜਾ ਹਰਿਆਣੇ ਦੇ ਨਾਲ ਬੈਠੇ ਪਿੰਡਾਂ 'ਚ ਘੱਗਰ ਤੋਂ ਪਾਰ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਮੈਂ ਦੇਖਿਓ ਇਹ ਤਕਰੀਬਨ ਪਿੰਡ ਸਾਰੇ, ਮੈਂ ਗਿਆ ਹੋਇਆ ਉੱਥੇ ਉਹਨਾਂ ਦੇ ਪਿੰਡਾਂ ਦੇ ਵਿੱਚ, ਬਹੁਤ ਅੱਛੇ ਬੰਦੇ ਨੇ, ਬੜੇ ਇਮਾਨਦਾਰ ਜੇ ਨੇ, ਕੋਈ ਐਬ ਨਹੀਂ, ਕੋਈ ਰੌਲਾ ਨਹੀਂ, ਕੁਛ ਨਹੀਂ। ਪੰਜਾਬ ਵਾਂਗੂ ਨਹੀਂਗਾ ਜੋ ਸਾਡੇ ਇਸ ਵਕਤ ਨਸ਼ੇ ਪਰਬਲ ਨੇ, ਆਤਮ ਹੱਤਿਆ ਹੋ ਰਹੀਆਂ ਕਿਸਾਨਾਂ ਦੀਆਂ। ਆ ਕਹਿੰਦੇ ਤੁਹਾਡੇ ਡੀ ਐਸਡੀਐਮ ਦੇ ਦਫ਼ਤਰ ਦੇ ਬਾਹਰ ਇੱਕ ਕਿਸਾਨ ਦੀ ਲਾਸ਼ ਪਈ ਹੋਈ, ਬਾਰਾਂ ਦਿਨ ਹੋ ਗਏ ਨੇ। ਇਹ ਸੱਤਰ ਸਾਲ ਚ ਅਸੀਂ ਨਹੀਂ ਕਦੇ ਹੋਣ ਦਿੱਤਾ। ਭਗਵੰਤ ਸੁਣ, ਸੱਤਰ ਸਾਲ ਚ ਅਸੀਂ ਵਾਕਈ ਨਹੀਂ ਹੋਣ ਦਿੱਤਾ। ਤੁਸੀਂ ਕੀਤਾ ਸੱਤਰਾਂ ਸਾਲਾਂ ਚ ਕਿ ਲਾਸ਼ ਪਈ ਹੈ ਕਿਸਾਨ ਦੀ ਜੋ ਆਪਣੇ ਹਕੂਕ ਮੰਗਣ ਗਿਆ, ਤੇ ਤੁਸੀਂ ਉਹਨੂੰ ਇਨਸਾਫ ਨਹੀਂ ਦੇ ਰਹੇ ਕਿ ਚੋਣ ਜਾਬਤਾ ਲੱਗਾ। ਚੋਣ ਜਾਬਤਾ ਝੂਠ ਬੋਲਦੇ ਹੋ, ਕੋਈ ਚੋਣ ਜਾਬਤਾ ਨਹੀਂ ਹੁੰਦਾ ਲਾਸ਼ ਵਾਸਤੇ, ਕੋਈ ਚੋਣ ਜਾਬਤਾ ਨਹੀਂ ਹੁੰਦਾ ਕਿਸੇ ਗਵਰਨਮੈਂਟ ਨੇ। ਕੱਲ੍ਹ ਨੂੰ ਫੌਜੀ ਮਰ ਗਿਆ ਅਗਨੀਵੀਰ ਵਾਲਾ, ਮੈਂ ਗਿਆ ਉਹਦੇ ਘਰ ਮਹਿਤੇ ਪਿੰਡ ਵਿੱਚ ਭਦੌੜ 'ਚ, ਉਸ ਨੂੰ ਕੀ ਮੁਆਵਜ਼ਾ ਨਹੀਂ ਦਿੱਤਾ ਜਾਵੇਗਾ? ਚੋਣ ਜਾਬਤਾ ਲੱਗਿਆ ਹੋਇਆ। ਇਸ ਕਰਕੇ ਇਸ ਝੂਠਿਆਂ ਦੀ ਔਰ ਦੋਗਲੇ ਬੰਦਿਆਂ ਦੀ, ਜਿਨ੍ਹਾਂ ਨੂੰ ਪੰਜਾਬ ਨਾਲ ਕੋਈ ਸਰੋਕਾਰ ਨਹੀਂ ਸੀ, ਇੱਕ ਬੰਦਾ ਬੋਲਦਾ ਸਿਰਫ ਪੰਜਾਬ ਦੇ ਹਿੱਤ ਵਿੱਚ, ਉਹ ਹੈਗਾ ਵਾ ਕੁੰਵਰ ਵਿਜੇ ਪ੍ਰਤਾਪ ਸਿੰਘ, ਐਮਐਲਏ ਅੰਮ੍ਰਿਤਸਰ। ਇਕਾਨਵੇਂ ਬੰਧੂਆ ਮਜ਼ਦੂਰ ਰੱਖਿਆ, ਜਿਹੜਾ ਭੱਠੇ ਤੇ ਬੈਠੇ ਬਥੇਰ ਨਹੀਂ ਹੁੰਦੇ ਜਿਹੜੇ ਕਰੀ ਜਾਂਦੇ ਕੰਮ ਐ ਕਰਕੇ। ਸਿਰਫ ਉਸ ਦਿਨ ਬੋਲੇ ਜਿਸ ਦਿਨ ਕੇਜਰੀਵਾਲ ਚੱਕਿਆ ਗਿਆ, ਭੱਜੇ ਗਏ ਸਾਰੇ ਦਿੱਲੀ ਦੇ ਸੜਕਾਂ ਤੇ ਲਿਟਦੇ ਆਏ। ਹਰਜੋਤ ਬੈਂਸ ਇਹਨਾਂ ਦਾ ਮਿਨਿਸਟਰ ਆ, ਉਹ ਐਡਾ ਭਾਰਾ ਹੋ ਗਿਆ, ਉਹਨੂੰ ਚਾਰ ਬੰਦੇ ਚੱਕਣ, ਚਾਰ ਨਾ ਚੱਕਿਆ ਜਾਵੇ। ਮੈਂ ਕਿਹਾ ਇਹਦੇ ਲਈ ਜੇਸੀਬੀ ਲੈ ਕੇ ਆਓ।
ਏਦਾਂ ਦੇ ਬੰਦੇ ਨੇ, ਕਦੀ ਬੋਲੇ ਨਹੀਂ, ਸਿਰਫ ਕੇਜਰੀਵਾਲ ਵਾਸਤੇ ਬੋਲੇ। ਸੋ ਸਮਾਂ ਬਹੁਤ ਜ਼ਿਆਦਾ ਤੁਹਾਡਾ ਲੈ ਲਿਆ, ਮੈਂ ਤੁਹਾਡਾ ਬੜਾ ਮਸ਼ਕੂਰ ਹਾਂ। ਮੈਂ ਤੁਹਾਡੇ ਚਿਹਰਿਆਂ ਤੋਂ ਦੱਸ ਸਕਦਾ ਵਾਂ ਕਿ ਤੁਸੀਂ ਬਹੁਤ ਡਟ ਕੇ ਲੜਾਈ ਲੜਨੀ ਹੈ। ਚਲੋ ਜਿੱਤ ਹਾਰ ਤਾਂ ਉਸ ਵਾਹਿਗੁਰੂ ਦੇ ਹੱਥ 'ਚ ਆ, ਆਪਾਂ ਨੂੰ ਕੋਈ ਏਡੀ ਮੈਂ ਮੈਂ ਕੋਈ ਡਰਨ ਨਹੀਂ ਆਇਆ ਇੱਥੇ। ਮੈਂ ਤਾਂ ਸਿਰਫ ਦੱਸਣਾ ਭਗਵੰਤ ਨੂੰ ਕਿ ਜੇ ਤਸ਼ੱਦਦ ਕਰੇਗਾ, ਜੇ ਪੰਜਾਬ ਦੇ ਲੋਕਾਂ ਦੇ ਉੱਤੇ ਕੁੱਟਮਾਰ ਕਰੇਗਾ, ਧਰਨੇ ਮਾਰਨੇ ਪੈਣਗੇ, ਚੁੰਨੀਆਂ ਲਾਹੇਗਾ, ਡਾਂਗਾਂ ਮਾਰੇਗਾ, ਏਦਾਂ ਹੀ ਖੜਾਂਗੇ ਅਸੀਂ ਪੰਜਾਬ ਦੇ ਬਹਾਦਰ ਲੋਕ, ਤੇਰੇ ਸਾਹਮਣੇ ਆਣ ਕੇ ਖੜਾਂਗੇ, ਏਦਾਂ ਅੱਖਾਂ ਚ ਅੱਖ ਪਾ ਕੇ ਹਿਸਾਬ ਕਰਨ ਆਇਆ ਵਾਂ। ਔਰ ਮੈਂ ਇੱਕ ਵਾਰ ਫਿਰ ਮੈਡਮ ਦਾ ਔਰ ਆਪਣੇ ਛੋਟੇ ਵੀਰ, ਇਹਨੂੰ ਮੈਂ ਜਿਹੜਾ ਸਾਡਾ ਕਿਸਾਨਾਂ ਦਾ ਆਲ ਇੰਡੀਆ ਕਿਸਾਨ ਕਾਂਗਰਸ ਹੈ, ਸਭ ਤੋਂ ਵੱਡੀ ਬਾਡੀ ਹੈ, ਉਹਦੇ ਚ ਨੈਸ਼ਨਲ ਪੱਧਰ ਦਾ ਇਹਨੂੰ ਮੈਂ ਕੋਆਰਡੀਨੇਟਰ ਭਾਵ ਕਿ ਜਨਰਲ ਸਕੱਤਰ ਬਣਾਇਆ। ਇੱਕ ਵਾਰ ਇਹਦੇ ਤੇ ਭਰੋਸਾ ਕਰਕੇ ਦੇਖੋ ਤੁਸੀਂ। ਇੱਥੇ ਹੋਰ ਪਤਵੰਤੇ ਸਾਡੇ ਛੋਟਾ ਵੀਰ ਜਸਵਿੰਦਰ ਧੀਮਾਨ ਸੁਨਾਮ ਤੋਂ, ਔਰ ਸੱਤਾ ਜੀ ਸਾਡੇ ਬੀਬੀ ਬਾਲੀਆਂ, ਸਤਨਾਮ ਸੱਤਾ ਜੀ ਬੀਬੀ ਬਾਲੀਆਂ, ਐਮਐਲਏ ਸਾਹਿਬ ਦਾ ਨਾਮ ਹੈ ਚਲੋ ਗੁਰਚਰਨ ਸਿੰਘ ਜੀ, ਮੈਂ ਜਾਣਦਾ ਚੰਗੀ ਤਰ੍ਹਾਂ, ਮੇਰੇ ਪਿਤਾ ਜੀ ਨਾਲ ਕੰਮ ਕੀਤਾ ਇਹਨਾਂ ਨੇ, ਸਰਦਾਰ ਸੁਖਜਿੰਦਰ ਸਿੰਘ ਵਿੱਦਿਆ ਮੰਤਰੀ ਸੀਗੇ ਪੰਜਾਬ ਦੇ, ਉਹਨਾਂ ਦੇ ਨਾਲ ਐਮਐਲਏ ਰਹੇ ਨੇ ਉੱਥੇ, ਉਹਨਾਂ ਦੇ ਨਾਲ ਕੰਮ ਕੀਤਾ। ਤਾਂ ਮੈਂ ਤੁਹਾਡੇ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹੀ ਉਮੀਦ ਕਰਦਾ ਕਿ ਪਹਿਲੀ ਤਾਰੀਖ ਨੂੰ ਚੋਣ ਨਿਸ਼ਾਨ, ਮੇਰੇ ਵੀਰੋ, ਭੈਣੋ ਤੇ ਬਜ਼ੁਰਗੋ, ਹੱਥ ਪੰਜੇ ਦਾ ਹੈ, ਉਹਦੇ ਤੇ ਬਟਨ ਦਬਾਓਗੇ, ਸਮਝ ਲਓ ਕਿ ਚੀਕਾਂ ਹੀ ਚੀਕਾਂ ਨਿਕਲਣਗੀਆਂ, ਚੀਕਾਂ ਹੀ ਚੀਕਾਂ ਨਿਕਲਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।